ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਸ਼ੋਕ ਕੰਬੋਜ। ਅੱਛਾ, ਉਹ ਦੁਕਾਨਦਾਰ ਆਏ, ਮੈਨੂੰ ਲੱਗਦਾ ਗਰਮ ਹੋ ਜਾਂਦਾ ਹੈ। ਆਵਾਜ਼ ਠੀਕ ਆ ਰਹੀ? ਪਹਿਲਾਂ ਇਹ ਦੱਸਿਓ। ਦੁਕਾਨਦਾਰ ਆਏ, ਕਹਿੰਦੇ ਵੀ ਯਾਰ ਅਸੀਂ ਬੜੇ ਪਰੇਸ਼ਾਨ ਆ, ਬੜੇ ਪਰੇਸ਼ਾਨ ਆ, ਤੇ ਇੱਕ ਮਹੀਨੇ ਦੇ ਵਿੱਚ 15 ਤੋਂ 16 ਰੇਡਾਂ ਹੋ ਰਹੀਆਂ ਨੇ, 20 ਵੀ ਹੋ ਜਾਂਦੀਆਂ ਨੇ GST ਦੀਆਂ, ਤੇ ਬੜਾ ਬੁਰਾ ਹਾਲ ਏ। ਇੱਕ ਹਿਸਾਬ ਲਾਓ ਮੋਟਾ ਮੋਟਾ ਜਿਹਾ ਵੀ ਜਲਾਲਾਬਾਦ ਦੇ ਵਿੱਚ ਵੈਸੇ ਹੀ ਕੰਮ ਨਹੀਂ ਹੈ, ਦਿਵਾਲਾ ਦੁਕਾਨਦਾਰਾਂ ਦਾ ਅੱਗੇ ਹੀ ਨਿਕਲਿਆ ਪਿਆ ਹੈ। ਹਾਲਾਤ ਬਹੁਤ ਮਾੜੇ ਨੇ ਦੁਕਾਨਦਾਰਾਂ ਦੇ। ਤੁਸੀਂ ਇਹ ਹਿਸਾਬ ਲਾਓ ਵੀ ਇੱਕ ਪਾਸੋਂ ਗੋਲੀ ਚਲਾਓ ਤੇ ਦੂਜੀ ਪਾਸੇ ਖਾਲੀ ਜਾਏਗੀ। ਵੀ ਦੁਕਾਨਦਾਰਾਂ ਦਾ ਕੰਮ ਹੀ ਹੈ ਨਹੀਂ। ਦੁਕਾਨਦਾਰਾਂ ਨੂੰ GST ਦੇ ਨਾਂ ਤੇ ਬੜਾ ਪਰੇਸ਼ਾਨ ਕੀਤਾ ਜਾ ਰਿਹਾ। ਦੁਕਾਨਦਾਰ ਜਾਵੇ ਤੇ ਜਾਵੇ ਕਿੱਧਰ? ਅੱਗੇ ਸਰਕਾਰਾਂ ਰਹੀਆਂ ਨੇ, ਬੜੀਆਂ ਸਰਕਾਰਾਂ ਰਹੀਆਂ ਨੇ, ਪਰ ਇਹੋ ਜਿਹੇ ਹਾਲਾਤ ਕਦੇ ਨਹੀਂ ਹੋਏ ਜਿਹੜੇ ਅੱਜ ਨੇ। ਦੁਕਾਨਦਾਰ ਦਾ ਹਿਸਾਬ ਲਾਓ ਵੀ ਚੰਗੀ ਦੁਕਾਨਦਾਰ ਦਾ ਕਿਰਾਇਆ 7 ਤੋਂ 8,000, 10,000 ਤੱਕ ਕਿਰਾਇਆ ਹੈ। ਦੋ ਮੁਲਾਜ਼ਮ ਰੱਖ ਕੇ 10-10, 10 ਕਿਰਾਇਆ, 10-10 ਹਜ਼ਾਰ ਦੇ ਦੋ ਮੁਲਾਜ਼ਮ 30 ਤੇ 15 ਦੇ ਨੇੜੇ ਤੇੜੇ ਦੁਕਾਨਦਾਰ ਨੂੰ 10 ਤੋਂ 15 ਹਜ਼ਾਰ ਰੁਪਈਆ ਮਹੀਨੇ ਦਾ ਬਿਜਲੀ ਦਾ ਬਿੱਲ ਹੈ। ਲਗਭਗ 50,000 ਰੁਪਈਆ ਦੁਕਾਨਦਾਰ ਦਾ ਖਰਚਾ ਹੈ ਲਗਭਗ। ਹੁਣ ਇੱਕ ਦੁਕਾਨਦਾਰ ਨੂੰ ਬੇਨਤੀ, ਵੀਡੀਓ ਸ਼ੇਅਰ ਕਰ ਦਿਓ। ਤੁਸੀਂ ਇੰਨੇ ਜੋਗੇ ਵੀ ਨਹੀਂ ਵੀ ਭਾਈ ਆਪਾਂ ਵੀਡੀਓ ਆਪਦਾ ਤੁਹਾਡੇ ਹੱਕ 'ਚ ਕੋਈ ਬੋਲਦਾ ਤਾਂ ਉਹਨੂੰ ਆਪਾਂ ਸ਼ੇਅਰ ਵੀ ਨਹੀਂ ਕਰਨਾ। ਇਹ ਮੈਂ ਹਿਸਾਬ ਲਾਇਆ ਹੈ ਮੋਟਾ ਮੋਟਾ ਜਿਹਾ, ਖਾਸ ਕਰਕੇ ਸ਼ਹਿਰਾਂ ਵਾਲੇ ਸਾਡੇ ਵੀਰ, ਵੀ ਆਪਣੇ ਹੱਕਾਂ ਲਈ ਤੁਸੀਂ ਲਾਮਬੰਦ ਹੁੰਦੇ ਹੀ ਨਹੀਂ। ਆਪਾਂ ਲਾਮਬੰਦ ਹੁੰਦੇ ਹੀ ਨਹੀਂ ਆਪਣੇ ਹੱਕਾਂ ਲਈ, ਤੇ ਤਾਂ ਹੀ ਆਹ ਮਾਰ ਵੱਜ ਰਹੀ ਆਪਾਂ ਨੂੰ ਵੀ ਆਪਣੇ ਹੱਕਾਂ ਦੀ ਕੋਈ ਆਵਾਜ਼ ਤੁਹਾਡੇ ਹੱਕ 'ਚ ਬੋਲਦਾ ਤਾਂ ਆਪਾਂ ਵੀਡੀਓ ਸ਼ੇਅਰ ਹੀ ਨਹੀਂ ਕਰਨੀ, ਬੈਠੇ ਰਹਾਂਗੇ, ਵੇਖਦੇ ਰਹਾਂਗੇ। ਇੱਕ ਮੇਰੀ ਬੇਨਤੀ, ਖਿੱਚ ਕੇ ਵੀਡੀਓ ਸ਼ੇਅਰ ਕਰੋ, ਲਾਮਬੰਦ ਹੋ। ਵੀ ਦੁਕਾਨਦਾਰਾਂ ਦੇ 50-50 ਹਜ਼ਾਰ ਰੁਪਈਆ ਦਾ ਖਰਚਾ ਮਹੀਨੇ ਦਾ, ਤੇ ਸਰਕਾਰ ਨੇ ਨਵਾਂ ਜਿਹੜਾ GST tax ਲਾਤਾ, ਟੈਕਸ ਇਹ ਤੁਹਾਡੇ ਜਿਹੜਾ ਲਾਇਆ ਹੋਇਆ, ਇਸ ਕਰਕੇ ਲਾਇਆ ਵੀ ਮੋਦੀ ਸਰਕਾਰ ਤਾਂ ਹੱਥ ਖੜੇ ਕਰ ਗਈ। ਇਹ ਗੱਲ ਇੱਕ ਨਵੀਂ ਸੋਚਣ ਵਾਲੀ ਬੜੀ ਵੱਡੀ ਗੱਲ ਏ। 27 ਜਣੇ ਵੇਖ ਰਹੇ ਹੋ, ਆਪਣਾ ਆਪਣਾ ਕਮੈਂਟ ਵੀ ਦਿਓ, ਰਾਏ ਵੀ ਦਿਓ। ਜਿਹੜਾ 1000 ਰੁਪਈਆ ਭਗਵੰਤ ਮਾਨ ਨੇ ਅਨਾਉਂਸ ਕੀਤਾ ਸੀ ਵੀ ਬੀਬੀਆਂ ਨੂੰ ਦਿਆਂਗਾ, ਮੋਦੀ ਸਰਕਾਰ ਤਾਂ ਹੱਥ ਖੜੇ ਕਰ ਗਈ ਵੀ ਮੈਂ ਦੁੱਕੀ ਨਹੀਂ ਦੇਣੀ। ਹੁਣ ਇਹ GST department ਦੇ ਜ਼ਿੰਮੇ ਲਾਇਆ ਵੀ ਭਾਈ ਇਕੱਠੇ ਕੁੱਠੇ ਕਰਕੇ ਲਿਆਓ ਤੇ ਆਪਾਂ ਅਗਾਂਹ ਫਿਰ ਇਲੈਕਸ਼ਨ ਜਾਣਾ ਹੈ, ਆਪਾਂ ਫਿਰ ਇਲੈਕਸ਼ਨ 'ਚ ਜਾਣਾ ਹੈ ਤੇ ਬੀਬੀਆਂ ਨੂੰ ਪੈਸੇ ਦੇਣੇ ਨੇ। ਇਹ ਉਸੇ ਚਾਅ ਤੇ ਜਿਹੜਾ GST ਦੀ ਰੇਡਾਂ ਰੋਜ਼ਾਨਾ ਦੀਆਂ ਰੋਜ਼ਾਨਾ ਹੋ ਰਹੀਆਂ ਨੇ, ਇਸ ਗੱਲ ਦਾ ਅਸੀਂ ਆਪਣੀ ਜਥੇਬੰਦੀ ਵੱਲੋਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਠਹਿ ਠੋਕ ਕੇ, ਠਹਿ ਠੋਕ ਕੇ ਦੁਕਾਨਦਾਰਾਂ ਦੇ ਨਾਲ ਖੜੇ ਹਾਂ, ਤੁਸੀਂ ਨਾਲ ਤੁਰੋ। ਇੱਕ ਗੱਲ ਹੋਰ ਨੋਟੋ, ਹੰਸਰਾਜ ਗੋਲਡਨ ਹੋਣੀ ਅਸੀਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਵੀ ਜਦੋਂ ਧਰਨੇ ਲਾਉਂਦੇ ਸੀ, ਉਦੋਂ ਇਹ ਬੋਲਦੇ ਸੀ ਵੀ ਵਾਰੀ ਤੁਹਾਡੀ ਹੈ ਦੁਕਾਨਦਾਰੋ, ਵੀਰ ਜੇ ਸਾਡੇ ਭਰਾ ਜੇ ਤੁਸੀਂ, ਉਦੋਂ ਤੁਸੀਂ ਗੌਰ ਨਹੀਂ ਕੀਤੀ। ਉਹੀ ਗੱਲ ਆ ਗਈ, ਵੱਡੇ ਵੱਡੇ ਮਾਲ ਬਣ ਗਏ, ਆਨਲਾਈਨ ਮਾਲ ਮਿਲਣ ਲੱਗ ਗਿਆ, ਤੁਹਾਡੇ ਕੋਲ ਤਾਂ ਅੱਗੇ ਹੀ ਗਾਹਕ ਨਹੀਂ ਰਿਹਾ।
ਅੱਗੇ ਹੀ ਗਾਹਕ ਨਹੀਂ ਰਿਹਾ, ਰਹਿੰਦੀ ਖਹਿੰਦੀ ਕਸਰ ਇਹਨਾਂ ਕੱਢਤੀ, 10 ਤੋਂ 15 ਲੱਖ ਜੁਰਮਾਨਾ ਪੈ ਜਾਂਦਾ ਹੈ। ਉਸ ਤੋਂ ਬਾਅਦ ਉਹ ਦੁਕਾਨਦਾਰ 5-7 ਸਾਲ ਉੱਤੇ ਨਹੀਂ ਆਉਂਦਾ। ਹਾਲਾਤ ਬੜੇ ਮਾੜੇ ਹੋ ਗਏ ਜੇ, ਬਦ ਤੋਂ ਬੱਤਰ ਜੇ। ਹੁਣ ਹੀ ਸਮਝੋ ਤੁਸੀਂ, ਹਿਸਾਬ ਲਾਓ ਵੀ ਮੈਂ ਚੱਲ ਗੱਲ ਕਰਨੀ ਪੈਂਦੀ ਯਾਰ, ਪੰਚਾਇਤੀ ਗੱਲ ਹੈ ਵੀ ਆਹ ਤੁਹਾਡਾ ਵਪਾਰ ਮੰਡਲ ਜਿਹੜਾ ਜਲਾਲਾਬਾਦ ਵਾਲਾ ਸਾਡੇ ਭਰਾ ਨੇ, ਉਹਨਾਂ ਨੂੰ ਵੀ ਮੈਂ ਤਾਂ ਬੇਨਤੀ ਕਰਾਂਗਾ ਯਾਰ, ਤਕੜੇ ਹੋ ਕੇ ਤੇ ਲੱਗੋ ਯਾਰ, ਕੋਈ ਗੱਲ ਨਹੀਂ, ਆਪਣੇ ਭਰਾਵਾਂ ਦੇ ਹੱਕ 'ਚ ਲੱਗੋ। ਸਾਡੀ ਜਿੱਥੇ ਲੋੜ ਹੈ ਅਸੀਂ ਨਾਲ ਆ। ਤੁਸੀਂ ਚੁੱਪ ਕਿਉਂ ਬੈਠੇ ਹੋ? ਬੋਲੋ, ਆਵਾਜ਼ ਤਾਂ ਉਠਾਓ ਨਾ। ਵਪਾਰ ਮੰਡਲ ਜਲਾਲਾਬਾਦ ਨੂੰ ਬਣਦੀ ਆਵਾਜ਼ ਉਠਾਣੀ ਵੀ ਤੁਸੀਂ ਵੀ ਆਵਾਜ਼ ਉਠਾਓ ਇਸ ਗੱਲ ਦੀ ਵੀ ਇਹ ਸਾਡੇ ਸ਼ਹਿਰ ਦੇ ਨਾਲ ਧੱਕਾ ਹੋ ਰਿਹਾ, ਅਸੀਂ ਨਾਲ ਆ, ਹੋਰ ਜਥੇਬੰਦੀਆਂ ਤੁਹਾਡੇ ਨਾਲ ਨੇ। ਅਸੀਂ ਪਿੰਡਾਂ 'ਚ ਬੋਲਦੇ ਸੀ ਉਦੋਂ ਕਿ ਸਾਡੀਆਂ ਦੁਕਾਨਾਂ ਨੇ, ਸਾਡੇ ਨਾਂ ਤੇ ਰਜਿਸਟਰੀ, ਇਹਨੂੰ ਕੌਣ ਕੰਮ ਬੰਦ ਕਰਾ ਦੇਗਾ? ਉਹ ਹਾਲਾਤ ਆ ਗਏ ਨੇ, ਉਹ ਬਣ ਗਏ ਨੇ ਹਾਲਾਤ। ਆਨਲਾਈਨ ਮਾਲ ਘਰੇ ਡਿਲੀਵਰੀ ਹੋਣ ਲੱਗ ਪਿਆ, ਵੱਡੇ ਵੱਡੇ ਮਾਲ ਬਣ ਗਏ ਨੇ ਇੱਥੇ। ਆ ਜਲਾਲਾਬਾਦ ਛੱਡ ਕੇ ਬਾਕੀ ਸਾਰੇ ਪਾਸੇ ਵੱਡੇ ਵੱਡੇ ਮਾਲ ਬਣ ਗਏ ਨੇ, ਦੁਕਾਨਾਂ ਦਾ ਕੰਮ ਵੈਸੇ ਹੀ ਚੌਪਟ ਹੋ ਜਾਣਾ ਹੈ। ਰਹਿੰਦੀ ਖਹਿੰਦੀ ਕਸਰ GST department ਨੇ ਕੱਢੀ। ਇੱਕ ਹੋਰ ਗੱਲ ਏ, ਇੱਕ ਹਿਸਾਬ ਲਾਓ ਜਲਾਲਾਬਾਦ ਵਾਲੇ, ਮੈਂ ਵਪਾਰ ਮੰਡਲ ਨੂੰ ਮੈਂ ਕੋਈ ਵੈਸੇ ਨਹੀਂ ਕਹਿ ਰਿਹਾ, ਇੱਕ ਗੱਲ ਏ ਪੰਚਾਇਤੀ ਜਿਹੜੀ ਗੱਲ ਕਰਨੀ ਬਣਦੀ ਏ। ਮੈਂ ਫੇਲੀਅਰ ਹੀ ਗਿਣਾਂਗਾ ਵਪਾਰ ਮੰਡਲ ਦਾ, ਸਾਡੇ ਭਰਾ ਨੇ ਵੀ ਤੁਹਾਡੇ ਲਿਫਾਫੇ ਫੜੇ ਗਏ ਵਪਾਰ ਮੰਡਲ ਦਾ। ਤੁਹਾਡਾ ਏਕਾ ਵੇਖੋ, ਮੈਂ ਏਕੇ ਦੀ ਗੱਲ ਕਰ ਰਿਹਾ। ਬੱਗੇ ਕੇ ਜ਼ਮੀਨ ਸੀ 300 ਕੁਝ ਕਿੱਲੇ, ਉਹਨਾਂ ਨੇ ਕਬਜ਼ਾ ਨਹੀਂ ਹੋਣ ਦਿੱਤਾ। ਸੁਰਿੰਦਰ ਟੰਡੀਆਂ ਹੋਣਾਂ, ਵੱਖ-ਵੱਖ ਕਿਸਾਨ ਜਥੇਬੰਦੀਆਂ ਨੇ ਮੋਰਚਾ ਲਾ ਕੇ ਤੇ ਤੁਹਾਡੇ ਲਿਫਾਫੇ ਫੜੇ ਗਏ ਸਾਡੇ ਵੀਰਾਂ ਦੇ, ਦੁਕਾਨਦਾਰਾਂ ਦੇ। ਉਹ ਲਿਫਾਫੇ ਨਹੀਂ ਛੁੱਟੇ ਸੀ, ਮੈਨੂੰ ਅੱਜ ਤੱਕ ਪੱਕਾ ਪਤਾ ਹੈ। ਤੇ ਉਹਨਾਂ 305 ਕਿੱਲੇ ਸਰਕਾਰ ਦੇ ਥੱਲੋਂ ਜ਼ਮੀਨ ਛਡਾ ਲਈ ਸੀ ਵੀ ਸਰਕਾਰ ਨੂੰ ਕਬਜ਼ਾ ਨਹੀਂ ਕਰਨ ਦਿੱਤਾ ਸੀ, ਸਰਕਾਰ ਲੱਗ ਗਈ ਸੀ। ਤੇ ਤਕੜੇ ਹੋ ਜਾਓਗੇ, ਬਚ ਜਾਓਗੇ। ਅਸੀਂ ਤਾਂ ਕਹਿੰਦੇ ਜਥੇਬੰਦਕ ਹੋ, ਲਾਮਬੰਦ ਹੋ, ਇਹ ਨਹੀਂ ਵੀ ਸਾਡੇ ਨਾਲ ਹੀ ਜੁੜੋ, ਹੋਰ ਜਥੇਬੰਦੀਆਂ ਨੇ ਆਵਦਾ ਹੀ ਏਕਾ ਕਰ ਲਓ ਯਾਰ। ਹਾਲਾਤ ਕਿੱਧਰ ਨੂੰ ਜਾ ਰਹੇ ਨੇ ਵੀ ਕੰਮ ਅੱਗੇ ਸ਼ਹਿਰਾਂ 'ਚ ਹੈ ਨਹੀਂ, ਉਤੋਂ ਰਹਿੰਦੀ ਖਹਿੰਦੀ ਕਸਰ ਤੁਸੀਂ ਕੱਢਤੀ ਏ। ਹੁਣ ਦੁਕਾਨਦਾਰ ਦਾ ਹਿਸਾਬ ਲਾਓ ਵੀ ਸਾਰੀਆਂ ਸਾਰੀਆਂ ਹੀ ਮਾਰਾਂ ਦੁਕਾਨਦਾਰ ਨੂੰ ਪੈ ਰਹੀਆਂ ਨੇ। ਪਿੰਡਾਂ ਵਾਲਿਆਂ ਦਾ ਮੈਂ ਵਿਰੋਧ ਨਹੀਂ ਕਰਦਾ, ਬਿੱਲ ਸਾਰੇ ਪਿੰਡਾਂ 'ਚ ਮਰੀਜ਼, ਹਰੇਕ ਫੈਸਿਲਿਟੀ, ਕਣਕ, ਦਾਣਾ, ਫੱਕਾ, ਸਾਰਾ ਕੁਝ ਪਿੰਡਾਂ ਵਾਲਿਆਂ ਨੂੰ ਆਪਣੇ ਭਰਾ ਹੀ ਨੇ, ਤੇ ਸ਼ਹਿਰ ਵਾਲਿਆਂ ਨੂੰ ਬਿਜਲੀ ਦੇ ਬਿੱਲ ਵੀ ਡਬਲ ਨੇ ਤੇ ਨਾਲ ਰਹਿੰਦੀ ਖਹਿੰਦੀ ਕਸਰ ਆ ਕੱਢਤੀ। ਦੂਜੀ ਬੇਨਤੀ ਮੈਂ ਲੋਕਲ MLA ਸਾਹਿਬ ਤੁਹਾਨੂੰ ਵੀ ਕਰਾਂਗਾ ਵੀ ਮਾੜਾ ਮੋਟਾ ਖਿਆਲ ਕਰੋ ਯਾਰ, ਇਹਨਾਂ ਹੀ ਤੁਹਾਨੂੰ ਵੋਟਾਂ ਪਾ ਕੇ ਤੇ ਇਹਨਾਂ ਦੀ ਬਦੌਲਤ ਹੀ ਆਪਣੇ ਅੱਗੇ ਜਿਹੜੀ ਪਾਇਲਟਾਂ ਲੱਗੀਆਂ ਨਾ, ਜਾਂ ਗੱਡੀਆਂ ਚੱਲ ਰਹੀਆਂ, ਜਾਂ ਤੁਹਾਡਾ ਰੁਤਬਾ ਹੈ, ਤੇ ਇਹ ਦੁਕਾਨਦਾਰਾਂ ਦੇ ਸਿਰ ਤੇ ਹੀ ਹੈ। ਇਹਨਾਂ ਭਰਾਵਾਂ ਨੇ, ਇਹਨਾਂ ਵੀ ਵੋਟਾਂ ਪਾਈਆਂ ਨੇ, ਪਿੰਡਾਂ ਵਾਲੇ ਵੀਰਾਂ ਨੇ ਵੀ ਵੋਟਾਂ ਪਾਈਆਂ ਨੇ, ਮਜ਼ਦੂਰਾਂ ਨੇ ਵੀ ਪਾਈਆਂ ਨੇ, ਕਿਸਾਨਾਂ ਨੇ ਵੀ ਪਾਈਆਂ ਨੇ, ਤੇ ਦੁਕਾਨਦਾਰਾਂ ਵਿਚਾਰਿਆਂ ਦਾ ਕੀ ਕਸੂਰ ਹੈ? ਤੁਸੀਂ ਵਾਅਦਾ ਤੁਸੀਂ ਕੀਤਾ ਸੀ ਵੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦਿਆਂਗੇ। ਉਦੋਂ ਤਾਂ ਬੜੇ ਕਹਿੰਦੇ ਸੀ ਵੀ ਖੱਡਾਂ ਚੋਂ ਆਪਾਂ ਐਸਟੀਮੇਟ ਲਾ ਲਿਆ ਵੀ ਖੱਡਾਂ ਚੋਂ ਰੇਤੇ ਦੀਆਂ ਚ ਇੰਨੇ ਰੁਪਈਏ ਆ ਜਾਣਗੇ, ਇੰਨੇ ਰੁਪਈਏ ਤੁਹਾਨੂੰ ਉਧਰੋਂ ਆ ਜਾਣਗੇ, ਆ ਸ਼ਰਾਬ ਨੀਤੀ ਚੋਂ ਆ ਜਾਣਗੇ ਤੇ ਆਪਾਂ ਬੱਲੇ ਬੱਲੇ ਕਰਾ ਦਿਆਂਗੇ। ਕੱਖ ਨਹੀਂ ਹੋਇਆ। ਤੇ ਹੁਣ ਭਾਰ ਤੁਸੀਂ ਕਿਸਾਨਾਂ ਦੇ, ਪਹਿਲਾਂ ਕਿਸਾਨਾਂ ਤੋਂ ਲੱਗੇ, ਕਿਸਾਨ ਤਕੜੇ ਵੱਜੇ ਬਈ ਉਹਨਾਂ ਆਵਦਾ ਯੂਨਿਟ ਕਾਇਮ ਕੀਤੇ ਨੇ ਕਿਸਾਨਾਂ ਵਾਲਿਆਂ ਨੇ, ਤੇ ਤੁਸੀਂ ਵੀ ਯੂਨਿਟ ਕਾਇਮ ਕਰੋ ਆਪਦੇ। ਫਿਰ ਮਾਸਟਰਾਂ ਤੇ ਗਈ, ਹੁਣ ਪਿੱਛੇ ਜੇ ਇਹ ਭਗਵੰਤ ਮਾਨ ਕਹਿੰਦਾ ਸੀ ਜਦੋਂ ਕਿਸਾਨਾਂ ਦਾ ਧਰਨਾ ਚੁਕਾਇਆ ਉੱਥੋਂ ਡੱਲੇਵਾਲ ਸਾਹਿਬ ਉਹਨਾਂ ਦਾ ਵੀ ਮੈਨੂੰ ਵਪਾਰੀਆਂ ਨਾਲ ਬੜਾ ਪਿਆਰ ਏ। ਪਹਿਲਾਂ ਕਹਿੰਦਾ ਮੈਨੂੰ ਮਾਸਟਰਾਂ ਨਾਲ ਪਿਆਰ ਏ, ਪਹਿਲਾਂ ਕਹਿੰਦਾ ਕਿਸਾਨਾਂ ਨਾਲ ਪਿਆਰ ਏ, ਮੈਂ ਬੜਾ ਜੈਨ ਡੋਰੀਆਂ ਕੱਢਦਾ ਰਿਹਾ ਜੀ, ਕਿਸਾਨਾਂ ਦੁਆਲੇ ਹੋ ਗਿਆ। ਫਿਰ ਮਾਸਟਰਾਂ ਦਾ ਮੈਂ ਮੁੰਡਾ ਜੀ, ਮਾਸਟਰਾਂ ਦੇ ਦੁਆਲੇ ਹੋ ਗਿਆ। ਫਿਰ ਕਹਿੰਦਾ ਮੇਰਾ ਵਪਾਰੀਆਂ ਨਾਲ ਬੜਾ ਪਿਆਰ ਏ। ਆਹ ਵਪਾਰੀਆਂ ਦੇ ਹਾਲਾਤ ਤੁਸੀਂ ਅੱਜ ਵੇਖ ਲਓ, ਆਹ ਹਾਲਾਤ ਤੁਸੀਂ ਵੇਖ ਲਓ, ਬਹੁਤ ਮਾੜੇ ਹਾਲਾਤ ਨੇ, ਬਦ ਤੋਂ ਬੱਤਰ ਨੇ। ਇਹ ਲੁੱਟ ਜਿਹੜੀ ਨਾ, ਇਹ ਲੁੱਟ ਬਰਦਾਸ਼ਤ ਨਹੀਂ ਕੀਤੀ ਜਾਏਗੀ। ਇਹ ਲੁੱਟ ਬਿਲਕੁਲ ਨਾ ਸਹਿਣਯੋਗ ਏ। ਤੁਸੀਂ ਜਲਾਲਾਬਾਦ ਦੇ ਹਾਲਾਤ ਵੇਖ ਲਓ, ਇੰਡਸਟਰੀ ਅੱਗੇ ਬੰਦ ਪਈ ਏ, ਇੰਡਸਟਰੀ ਬੰਦ ਵਰਗੀ ਗੱਲ ਹੀ ਲਗਭਗ। ਜਿਹੜੇ ਕੋਈ ਸ਼ੈਲਰ ਸ਼ੁੱਲਰ ਸੀ ਘਣੇ ਬੰਦ ਹੋ ਗਏ, ਥੋੜੇ ਬਹੁਤੇ ਰਹਿ ਗਏ ਨੇ। ਜਗਮੀਤ ਜੀ, ਸੇਵ ਕਰਕੇ ਪਲੀਜ਼ ਪਾ ਦਿਓ, ਬੜੀ ਮਿਹਰਬਾਨੀ ਹੈ। ਤੁਹਾਡਾ ਚੈਨਲ ਬਹੁਤ ਵਧੀਆ ਚੈਨਲ ਹੈ। ਤੇ ਇੰਡਸਟਰੀ ਬੰਦ ਹੋ ਗਈ, ਆਹ ਦੁਕਾਨਾਂ ਵਾਲੇ ਮਾੜੇ ਮੋਟੇ ਰਹਿ ਗਏ ਸੀ, ਇਹ ਹੁਣ ਤੁਸੀਂ ਬੰਦ ਕਰਨ ਤੇ ਲਾ ਤੇ ਹੁਣ ਹਰੇਕ ਰੋਡ ਤੇ ਚਾਰ ਤੋਂ ਪੰਜਵੀਂ ਦੁਕਾਨ ਵੈਸੇ ਹੀ ਬੰਦ ਹੋਈ ਜਾਂਦੀ। ਕੰਮ ਸ਼ਹਿਰ 'ਚ ਨਹੀਂ ਹੈਗਾ। ਹੱਥ ਜੋੜ ਕੇ ਬੇਨਤੀ ਵੀ ਤੁਸੀਂ ਭਗਵੰਤ ਮਾਨ ਸਾਹਿਬ ਆ ਇੱਧਰ ਬੇਨਤੀ ਹੈ ਵੀ ਤੁਸੀਂ ਜੇ ਵਾਅਦਾ ਕੀਤਾ ਤੁਸੀਂ ਨਿਭਾਓ। ਇਹ ਨਿਰਾ ਦੁਕਾਨਦਾਰਾਂ ਦੇ ਸਿਰ ਤੇ ਨਾ ਜਾ ਵੀ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੁਕਾਨਦਾਰਾਂ ਦੇ ਸਿਰ ਤੋਂ ਜਾਂ ਇੰਡਸਟਰੀ ਦੇ ਸਿਰ ਤੋਂ ਦੇਣਾ ਹੈ, ਐ ਤਾਂ ਗੱਡੀਆਂ ਨਹੀਂ ਚੱਲਦੀਆਂ ਹੁੰਦੀਆਂ। ਤੇ ਇੱਕ ਗੱਲ ਹੋਰ ਏ ਵੀ ਮੈਨੂੰ ਸੱਜਣ ਪੁੱਛਦੇ ਹੁੰਦੇ ਸੀ, ਕਹਿੰਦੇ ਯਾਰ ਤੇਰਾ ਇਹਨਾਂ ਬੇਲੀਆਂ ਨਾਲ ਕੀ ਰੌਲਾ ਹੈ? ਮੈਂ ਕਿਹਨਾਂ ਨਾਲ? ਕਹਿੰਦਾ ਵੀ ਆਮ ਆਦਮੀ ਪਾਰਟੀ ਵਾਲਿਆਂ ਨਾਲ। ਚਲੋ ਆਪਾਂ ਸਮਾਜ ਸੇਵੀ ਹਾਂ, ਬਹੁਤ ਘੱਟ ਬੋਲਦੇ ਹਾਂ, ਬਹੁਤ ਘੱਟ ਬੋਲਦੇ ਹਾਂ, ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ। ਪਹਿਲਾਂ ਘੱਟ ਬੋਲਦੇ ਸੀ। ਤੇ ਮੈਂ ਕਿਹਾ ਵੀ ਰੌਲਾ ਇਹ ਹੈ ਵੀ ਇੱਥੇ ਕੋਈ ਇੱਕ ਮੰਨ ਲਓ ਚੌਂਕ 'ਚ ਮਰੀਜ਼ ਪਿਆ, ਉਹਦੀ ਲੱਤ ਟੁੱਟੀ ਏ, ਵਗਦੀ ਏ, ਉੱਤੇ ਮਾੜੀ ਮੋਟੀ ਪੱਟੀ ਲਾਈ ਤੇ ਮੱਖੀਆਂ ਬੈਠੀਆਂ ਸੀ। ਮੇਰੇ ਵਰਗਾ ਕੋਈ ਸਮਾਜ ਸੇਵੀ, ਕੋਈ ਸੱਜਣ ਸ਼ਹਿਰੋਂ ਲੰਘਿਆ, ਖਾਲਸਾ ਜੀ ਵਰਗਾ, ਰਿੰਕੂ ਜੀ ਵਰਗਾ, ਉਹਨੇ ਮੱਖੀਆਂ ਉਡਾਤੀਆਂ। ਉਹ ਕੁਰਲਾ ਪਿਆ ਮਰੀਜ਼ ਜਿਹਦੀ ਲੱਤ ਟੁੱਟੀ ਸੀ, ਮੱਖੀਆਂ ਉਹਨੂੰ ਚੂਸ ਰਹੀਆਂ ਸੀ। ਉਹ ਕੁਰਲਾ ਪਿਆ ਮਰੀਜ਼, ਕਹਿੰਦਾ ਯਾਰ ਵੀ ਇਹ ਤਾਂ ਰੱਜੀਆਂ ਹੀ ਪਈਆਂ ਸੀ, ਤੂੰ ਉਡਾਤੀਆਂ। ਉਹਨੇ ਤਾਂ ਆਵਦੇ ਭਲਾ ਕੀਤਾ ਸੀ, ਮੱਖੀਆਂ ਉਡਾ ਦਿਆਂ ਮੈਂ। ਉਹ ਜਿਹੜੀ ਨਵੀਆਂ ਬਹਿਣਗੀਆਂ, ਇਹ ਹੋਰ ਖੂਨ ਚੂਸਣਗੀਆਂ, ਤੇ ਰੱਜੀਆਂ ਬੈਠੀਆਂ ਸੀ ਨਾ। ਉਸੇ ਤਰ੍ਹਾਂ ਸਾਨੂੰ ਬੋਲਣਾ ਬੋਲਿਆ ਕਰੋ ਯਾਰ। ਆ ਜ਼ੁਬਾਨ ਜਿਹੜੀ ਨਾ, ਇਹ ਮਾਲਕ ਨੇ ਜ਼ੁਬਾਨ ਦਿੱਤੀ, ਇਕੱਲਾ ਰਸ ਰੁਸ ਚੱਖਣ ਨਹੀਂ ਵੀ ਇਹਦਾ ਸਵਾਦ ਹੀ ਚੱਖੀ ਚੱਲੀਏ, ਵੀ ਇਹ ਗੋਲ ਗੱਪੇ ਬੜੇ ਸਵਾਦ ਨੇ, ਇਹ ਤਲੇ ਆ ਫਲਾਣੀ ਦੁਕਾਨ ਦਾ ਜਿਹੜਾ ਹੈ ਨਾ ਸਮਾਨ ਬੜਾ ਸਵਾਦ ਜੇ, ਬਰਗਰ ਸਵਾਦ ਏ, ਉੱਲਾ ਪਹਿਲਾ ਹੈ। ਇਹ ਜ਼ੁਬਾਨ ਇਸੇ ਗੱਲੋਂ ਮਾਲਕ ਨੇ ਦਿੱਤੀ ਵੀ ਇੱਥੇ ਕਿਧਰੇ ਅਨਿਆਂ ਹੋ ਰਿਹਾ, ਜਿੱਥੇ ਧੱਕਾ ਹੋ ਰਿਹਾ, ਉੱਥੇ ਹੀ ਬੋਲੋ। ਹਰਵਿੰਦਰ ਜੀ, ਸਾਰੇ ਬੇਨਤਾਂ ਨੂੰ, ਗੋਲਡੀ ਸੈਨ, ਸਾਰੇ ਭਰਾਵਾਂ ਨੂੰ ਵੀ ਉੱਥੇ ਬੋਲੋ। ਅੱਜ ਤੁਸੀਂ ਵੇਖ ਲਓ, ਠੇਕੇਦਾਰ ਸਿਸਟਮ ਲੈ ਲਓ, ਉਹ ਸਾਰਾ ਬੇੜਾ ਗਰਕ ਕਰਤਾ ਇਹਨਾਂ। ਸੜਕਾਂ ਦਾ ਬੇੜਾ ਗਰਕ ਏ, ਜਿਹੜੇ ਪਾਸੇ ਮਰਜ਼ੀ ਚਲੇ ਜਾਓ ਬੇੜਾ ਗਰਕ ਏ, ਜਿਹੜੇ ਪਾਸੇ ਮਰਜ਼ੀ ਚਲੇ ਜਾਓ ਐਡਾ ਐਡਾ ਪਾਣੀ ਸੜਕਾਂ ਤੇ। ਨਗਰ ਕੌਂਸਲ ਨੂੰ ਮੈਂ ਤਾਂ ਕਹਾਂਗਾ ਵੀ ਆਦਾ ਮਾੜੋ ਐਡਾ ਐਡਾ ਘਰਾਂ ਚ। ਹੁਣ ਆਪਾਂ ਤਕੜੇ ਹੋ ਗਏ ਹਾਂ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਇੱਕ ਹਫ਼ਤਾ ਕੁ ਆਪਾਂ ਹੋਰ ਥੋੜਾ ਜਿਹਾ ਮਾੜਾ ਮਾੜਾ ਆਰਾਮ ਹੈ, ਐਡੀ ਗੱਲ ਵੀ ਕੋਨੀ ਗੀ। ਤੁਹਾਡੇ ਵਾਸਤੇ ਜਾਨ ਵੀ ਹਾਜ਼ਰ ਹੈ, ਕਿੱਥੇ ਲੋੜ ਪਈ ਅੱਧੀ ਰਾਤ ਨੂੰ ਆ ਜਾਣਾ। ਕੁੱਕੜ ਸਾਹਿਬ, ਸੁਰਿੰਦਰ ਜੀ, ਸਾਰਿਆਂ ਨੂੰ ਬੇਨਤੀ ਏ ਵੀ ਮਾੜਾ ਮੋਟਾ ਜ਼ੁਬਾਨ ਬੋਲਿਆ ਕਰੋ। ਇਤਿਹਾਸ ਜਿਹੜਾ ਹੈ ਨਾ, ਇਤਿਹਾਸ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਵੇਲੇ ਦਾ ਤੁਸੀਂ ਹਿਸਾਬ ਲਾ ਲਓ, ਇਤਿਹਾਸ ਉਹਨਾਂ ਦਾ ਹੀ ਰਚਿਆ ਗਿਆ ਹੈ ਜਿਹੜੇ ਬੋਲਦੇ ਸੀ, ਜਿਨ੍ਹਾਂ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ ਸੀ। ਬਾਈ ਜੀ, ਬਾਈ ਜੀ, ਹਾਂਜੀ ਬਾਈ ਜੀ, ਬਾਈ ਜੀ, ਇਹ ਨਹੀਂ ਵੀ ਉਹ ਇਹ ਆ ਗਿਆ, ਉਹ ਆ ਗਿਆ, ਹਾਂਜੀ ਬਾਈ ਜੀ, ਬਾਈ ਜੀ, ਨਾਲ ਹੈ ਜੀ, ਨਾਲ ਹੈ ਜੀ, ਨਾਲ ਹੈ ਜੀ। ਆਪਣੇ ਇਲਾਕੇ ਨੂੰ ਮਾਰ ਹੀ ਇਸੇ ਗੱਲ ਦੀ ਵੱਜ ਰਹੀ ਏ। ਜੇ ਬਾਰਡਰ ਪੱਟੀ ਤੇ ਮਾਰ ਵੱਜ ਰਹੀ ਨਾ, ਇਸੇ ਗੱਲ ਦੀ ਵੱਜ ਰਹੀ ਵੀ ਆਪਾਂ ਜਥੇਬੰਦਕ ਨਹੀਂ ਹੋਏ। ਜੇ ਅਸੀਂ ਕਿਧਰੇ ਬਹਿੰਦੇ ਆ, ਜੇ ਕੋਈ ਰੋਡ ਜਾਮ ਕਰਦੇ ਆ ਤੁਹਾਡੇ ਹੱਕਾਂ ਲਈ, ਸਾਡਾ ਆਪਣਾ ਪਰਸਨਲ ਮਾਮਲਾ ਹੀ ਨਹੀਂ ਹੈ ਯਾਰ ਕੋਈ। ਗੁਰੂ ਮਹਾਰਾਜ ਨਾ ਹੀ ਬਣਾਵੇ ਤੇ ਨਾ ਹੀ ਮਾਮਲਾ ਹੈ। ਕਪੂਰ ਸਾਹਿਬ, ਇੱਕ ਪੈਸੇ ਦਾ ਰੌਲਾ ਨਹੀਂ ਹੈ ਕਿਸੇ ਨਾਲ, ਇੱਕ ਪੈਸੇ ਦਾ ਰੌਲਾ ਨਹੀਂ ਹੈ। ਜਦੋਂ ਅਸੀਂ ਬੋਲਨੇ ਆਂ, ਉਦੋਂ ਤੁਸੀਂ ਕਹਿੰਦੇ ਜੇ ਪਿਆਰ ਕਰਦੇ ਹੋ, ਗਲਤ ਕਮੈਂਟ ਨਹੀਂ, ਸਤਿਕਾਰ ਵੀ ਕਰਦੇ ਹੋ। ਇਹ ਗੱਲ ਮੇਰਾ ਕੋਈ ਗਿਲਾ ਨਹੀਂ ਹੈ ਕਿਸੇ ਦੁਕਾਨਦਾਰ ਨਾਲ ਜਾਂ ਪਿੰਡ ਨਾਲ, ਮਜ਼ਦੂਰ ਨਾਲ, ਪਰ ਆਪਾਂ ਓਨਾ ਨਹੀਂ ਜ਼ਿਆਦਾ ਐਪਰੀਸ਼ੀਏਟ ਕਰਦੇ ਜਿੰਨਾ ਬਾਹਰਲੇ ਸਾਈਡਾਂ ਤੇ। ਮੈਂ ਅਕਸਰ ਗੱਲ ਕਰਦਾ, ਥੋੜਾ ਲਾਈਵ ਲੰਬਾ ਹੋ ਰਿਹਾ ਹੈ, ਅਕਸਰ ਗੱਲ ਕਰ, ਸਾਰਿਆਂ ਨੂੰ ਬੇਨਤੀ ਹੈ, ਇੱਕ ਇੱਕ ਵਾਰੀ ਸ਼ੇਅਰ ਕਰ ਦਿਓ ਵੀਰੇ। ਬਦਲਾਅ ਦੇ ਨਾਂ, ਹਾਂ ਬਦਲਾਅ, ਅਰਵਿੰਦਰ ਸਾਮਾ ਜੀ ਲਿਖਦੇ ਬੜਿਆ ਬਦਲਾਅ ਲੋਕਾਂ ਨੂੰ ਮਹਿੰਗਾ ਪੈ ਗਿਆ। ਹਾਂ, ਅਜੇ ਹੋਰ ਥੋੜੇ ਦਿਨ ਹੋਰ ਰੁਕੋ, ਅੱਗੇ ਅੱਗੇ ਵੇਖੀ ਚੱਲਿਓ ਕੀ ਹੁੰਦਾ ਹੈ, ਅੱਗੇ ਅੱਗੇ ਦੇਖਿਓ। ਸ਼ੰਮੀ ਜੀ ਠੀਕ ਹੋ? ਅੱਛਾ, ਬਦਲਾਅ ਮਹਿੰਗਾ ਪੈ ਗਿਆ ਜੀ ਜੀ। ਵੀ ਹਾਲਾਤ ਹੋਰ ਮਾੜੇ ਹੋਣੇ ਜੇ ਆਉਣ ਵਾਲੇ ਸਮੇਂ ਦੇ ਵਿੱਚ। ਤੁਸੀਂ ਇਹ ਵੇਖੋ ਵੀ ਕਦੇ ਐ ਹੋਇਆ ਸੀ ਵੀ ਸ਼ਰੇਆਮ ਲੋਕਾਂ ਦਾ ਵਿਸ਼ਵਾਸ ਉੱਠ ਗਿਆ ਹੈ, ਕਿਸੇ ਨਾਲ ਮਾੜੀ ਮਾੜੀ ਤੂੰ ਤੂੰ ਮੈਂ ਮੈਂ ਹੋ ਗਈ, ਕਿਰਪਾਨਾਂ ਕੱਢ ਲੈਂਦੀਆਂ, ਕਿਰਚਾਂ ਕੱਢ ਲੈਂਦੀਆਂ, ਤੇਰੀ ਮਾਂ ਦੀ, ਤੇਰੀ ਧੀ ਦੀ, ਤੇਰੀ ਭੈਣ ਦੀ। ਦੁਕਾਨਾਂ ਤੇ ਬੰਦੇ ਕਿੰਨਵੀਂ ਕਿੰਨਵੀਂ ਕਿੰਨਵੀਆਂ ਦੁਕਾਨਾਂ ਤੇ, ਮੈਂ ਇੱਕ ਇੱਕ ਤੁਹਾਨੂੰ ਉਂਗਲਾਂ ਤੇ ਗਿਣਾ ਸਕਦਾ ਵੀ ਕਿੰਨੀਆਂ ਦੁਕਾਨਾਂ ਵਾਲਿਆਂ ਨੂੰ ਫੱਟੜ ਕਰਕੇ ਗਏ ਨੇ। ਇੱਥੇ ਜਿੱਥੇ ਮੈਂ ਖੜਾ, ਇੱਥੇ ਬਿਲਕੁਲ ਸਾਹਮਣੇ ਪਲਾਈਵੁੱਡ ਦੀ ਦੁਕਾਨ, ਹੋਰ ਕਿੰਨੀਆਂ ਦੁਕਾਨਾਂ ਤੇ ਰਾਹ ਜਾਂਦੇ ਪਰਸ ਖੋਹੇ ਜਾ ਰਹੇ ਨੇ। ਰਮਨ ਸੈਨ ਜੀ ਧੰਨਵਾਦ, ਓਮ ਜੀ, ਕੁੱਕੜ ਜੀ, ਸਾਰਿਆਂ ਨੂੰ ਬੇਨਤੀ ਸ਼ੇਅਰ ਕਰਿਓ। ਤੇ ਹਾਲਾਤ ਕਿਹੋ ਜਿਹੇ ਹੋ ਗਏ ਯਾਰ, ਜਿੱਦਾਂ ਦਿਲ ਕਰਦਾ ਨੌਜਵਾਨ ਮੁੰਡਾ ਫਿਰੋਜ਼ਪੁਰ ਦੇ ਵਿੱਚ ਉੱਥੋਂ ਤੁਰ ਪੋ, ਕਤਲ ਹੋ ਗਿਆ। ਫਾਜ਼ਿਲਕਾ ਦੇ ਵਿੱਚ ਤਿੰਨ ਕਤਲ ਹੋਏ ਨੇ ਨੌਜਵਾਨ ਮੁੰਡੇ, ਤੁਹਾਨੂੰ ਪਤਾ, ਵੇਖ ਲਿਓ। ਉਸ ਤੋਂ ਬਾਅਦ ਫਿਰੋਜ਼ਪੁਰ ਦੇ ਵਿੱਚ ਦਿਹਾਤੀ ਦੇ ਵਿੱਚ ਇੱਕ ਮੁੰਡਾ ਮਰਿਆ ਸ਼ਰੇਆਮ ਐਮਐਲਏ ਦਾ ਨਾਂ ਲੈ ਕੇ। ਗੁਰੂ ਸਾਹਿਬ ਦੇ ਵਿੱਚ ਮੁੰਡਾ ਮਰਿਆ ਸਰਪੰਚ। ਬਠਿੰਡੇ ਦੇ ਵਿੱਚ ਮੁੰਡਾ ਮਰਿਆ, ਮਾਰਿਆ ਪੁਲਿਸ ਵੱਲੋਂ। ਇਹੋ ਜਿਹੇ ਹਾਲਾਤ ਕਦੇ ਨਹੀਂ ਵੇਖੇ। ਜੇ ਅਸੀਂ ਬੋਲਨੇ ਆ, ਜਿਹੜਾ ਵੀ ਬੋਲਦਾ ਹੈ ਵੀਰੇ, ਹੱਥ ਜੋੜ ਕੇ ਬੇਨਤੀ ਮੇਰੇ ਤਾਂ ਤੁਹਾਡੇ ਅੱਗੇ, ਸਹਿਯੋਗ ਦਿਆ ਕਰੋ, ਸਹਿਯੋਗ ਕਰਿਆ ਕਰੋ ਵੱਧ ਚੜ੍ਹ ਕੇ। ਹੱਕਾਂ ਲਈ ਬੋਲਣ ਵਾਲੇ ਲੋਕ ਤੁਹਾਡੇ ਹੱਕਾਂ ਲਈ ਬਹੁਤ ਘੱਟ ਹੁੰਦੇ ਨੇ। ਗੋਲਡਨ ਹੋਰੀਂ, ਸੁਰਿੰਦਰ ਟੰਡੀਆ ਹੋਣੀ ਜਾਂ ਜਿੰਨੀਆਂ ਹੋਰ ਜਥੇਬੰਦੀਆਂ ਨੇ ਤੁਹਾਡੀ ਗੱਲ ਕਰਦੀਆਂ ਨੇ, ਤੇ ਦੱਬ ਕੇ ਸਪੋਰਟ ਕਰਿਆ ਕਰੋ। ਜੇ ਇਹ ਨਾ ਨਾ ਹੋਵਣ ਹਾਂ, ਤੁਹਾਨੂੰ ਤਾਂ ਖਾ ਜਾਣ। ਬਾਹਰ ਹਾਲਾਤ ਵੇਖ ਲਓ ਉੱਥੇ ਜਥੇਬੰਦੀਆਂ ਦਾ, ਕਈਆਂ ਪਾਸੇ ਘਾਟਾ ਵੀ। ਇੱਥੇ ਮੈਂ ਗੱਲ ਨਹੀਂ ਕਰਾਂਗਾ, ਕਈ ਵਾਰੀ ਕੋਈ ਮਾਮਲਾ ਟ੍ਰਾਇਲ 'ਚ ਜੇ ਆਪਾਂ ਗੱਲ ਕਰੀਏ ਤੇ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦਿੰਦੇ ਕਿਸੇ ਨੂੰ। ਅੱਧੀ ਰਾਤ ਨੂੰ ਆਵਾਜ਼ ਮਾਰਿਓ, ਅੱਧੀ ਰਾਤ ਨੂੰ ਹਾਜ਼ਰ ਹਾਂ ਤੁਹਾਡੇ ਲਈ, ਤੁਹਾਡੇ ਲਈ ਜਾਨ ਵੀ ਹਾਜ਼ਰ ਹਾਂ। ਜਿੰਨੂੰ ਵੀ ਆ ਸਾਰੇ ਵੀਰਾਂ ਨੂੰ, ਪਾਰਸੇ ਸੱਜਣ ਜਿੰਨੇ ਵੀ ਨੇ ਲਾਈਵ ਵੇਖਦੇ ਨੇ, ਫੇਰ ਮੈਂ ਕਹਿੰਦਾ ਦੁਬਾਰਾ GST ਵਾਲਿਆਂ ਨੂੰ, ਭਰਾਵਾਂ ਨੂੰ ਵੀ, ਭਾਈ ਆ ਵਾਸਤਾ ਰੱਬ ਦਾ ਜੇ ਸਰਕਾਰ ਨੂੰ, MLA ਸਾਹਿਬ ਨੂੰ ਵੀ ਇਹ ਸਾਨੂੰ ਮਜਬੂਰ ਨਾ ਕਰੋ, ਅਸੀਂ ਆਪਣੇ ਭਰਾਵਾਂ ਦੇ ਨਾਲ ਖੜਾਂਗੇ। ਫਿਰ ਤੁਸੀਂ ਕਹੋਗੇ ਵੀ ਯਾਰ ਇਹ ਤਾਂ ਜਾਣ ਕੇ ਗੱਲ ਦਾ ਗਤੌੜ ਬਣਾਦੇ ਨੇ, ਕੰਮ ਅੱਗੇ ਹੈ ਨਹੀਂ ਦੁਕਾਨਾਂ ਵਾਲਿਆਂ ਦੇ। ਤੇ ਸਾਰੀਆਂ ਦੁਕਾਨਾਂ ਵਾਲਿਆਂ ਨੂੰ ਬੇਨਤੀ ਕਰਾਂਗਾ, ਵਪਾਰ ਮੰਡਲ ਨੂੰ ਮੈਂ ਖਾਸ ਕਰਕੇ ਮੈਂ ਬੇਨਤੀ ਕਰਾਂਗਾ, ਮੇਰੀ ਸ਼ਾਪ ਦੇ ਮੁੰਡੇ ਤੋਂ ਮੋਬਾਈਲ ਖੋਹ ਕੇ, ਹਾਂ ਮੋਬਾਈਲ ਖੋਹ ਕੇ ਲੈ ਗਏ ਲਾਈਟਾਂ ਵਾਲੇ ਚੌਂਕ 'ਚ। ਉਹ ਬੁਰਾ ਹਾਲ ਹੈ ਜੀ, ਲਾ ਐਂਡ ਆਰਡਰ ਤਾਂ ਖਤਮ ਹੀ ਹੋ ਚੁੱਕਿਆ ਹੈ ਨਾ। ਵਪਾਰ ਮੰਡਲ ਦੇ ਏਕਾ ਕਰੋ। ਹਾਂ ਬਿਲਕੁਲ, ਮੈਂ ਤਾਂ ਕਹਿੰਦਾ ਵਪਾਰ ਮੰਡਲ ਏਕਾ ਕਰੋ, ਅਸੀਂ ਨਾਲ ਆ ਜਿੱਥੇ ਲੋੜ ਏ, ਹੈਨਾ, ਜੇ ਸਿਸਟਮ ਬਦਲਣਾ ਪੜੇਗਾ। ਔਰ ਇੱਕ ਗੱਲ ਹੋਰ ਏ, ਜਿੱਥੇ ਪੰਜਾਬ ਚਲਾ ਗਿਆ, ਮੇਰਾ ਰਾਜਨੀਤਿਕ ਕੋਈ ਪਾਰਟੀ ਨਹੀਂ ਹੈ, ਪਹਿਲਾਂ ਕਹਿ ਦਿਆਂ, ਮੇਰਾ ਪਰਸਨਲ ਕੋਈ ਰੋਲਾ ਨਹੀਂ ਹੈ, ਲੋਕਲ ਵਿਧਾਇਕ ਨਾਲ ਇੱਕ ਪੈਸੇ ਦਾ ਰੋਲਾ ਨਹੀਂ ਹੈ। ਸਾਰੇ ਮੈਨੂੰ ਪਿਆਰ ਕਰਦੇ ਨੇ, ਮੈਂ ਉਹਨਾਂ ਨੂੰ ਪਿਆਰ ਕਰਦਾ, ਪਰ ਜਿੱਥੇ ਗੱਲ ਬਣਦੀ, ਜਿੱਥੇ ਗਲਤ ਹੋ ਰਿਹਾ, ਉੱਥੇ ਬੋਲਾਂਗਾ, ਬੋਲਾਂਗਾ, ਚਾਹੇ ਜਾਨ ਹੀ ਕਿਉਂ ਨਾ ਚਲੀ ਜਾਏ। ਇਹ ਗੱਲ ਵਾਜਬ ਨਹੀਂ ਹੈ ਵੀ ਤੁਸੀਂ ਵਿਕਾਸ ਨਾ ਕਰਾਓ, ਹਾਲਾਤ ਕਿਹੜੇ ਪਾਸੇ ਮਰਜ਼ੀ ਚਲੇ ਜਾਓ, ਪੈਸੇ ਤੋਂ ਬਿਨਾਂ ਕੋਈ ਕੰਮ ਨਹੀਂ ਹੁੰਦਾ। ਆ 72 ਸਾਰਿਆਂ ਨੂੰ ਬੇਨਤੀ, ਹੁਣ ਜਿੰਨੇ ਜਿੰਨੇ ਸ਼ੇਅਰ ਕਰਨ ਵਾਲੇ ਇੱਕ ਇੱਕ ਵਾਰੀ ਸ਼ੇਅਰ ਵੀ ਕਰ ਦਿਓ, ਇੰਨੇ ਨਾਲ ਹੀ ਹੌਸਲਾ ਸਾਨੂੰ ਹੋ ਜਾਂਦਾ ਹੈ। ਇੰਨੇ ਨਾਲ ਆਹੀ ਹੌਸਲੇ ਨਾਲ ਹੀ ਅਸੀਂ ਤੁਰੇ ਫਿਰਨੇ ਵੀ ਯਾਰ ਸਾਡੇ ਘੱਟੋ ਘੱਟ ਲੋਕ ਗੱਲ ਸੁਣ ਕੇ ਸ਼ੇਅਰ ਤਾਂ ਕਰਦੇ ਨੇ ਨਾ। ਤੇ ਦੂਜੀ ਬੇਨਤੀ ਇੱਕ ਹੋਰ ਨੋਟ ਕਰ ਲਓ ਵੀਰੋ, ਸਾਰੇ ਜਣੇ ਇਕੱਠੇ ਹੋ ਜਾਓ, ਇੱਕ ਥਾਂ ਤੇ ਪ੍ਰੋਗਰਾਮ ਬਣਾਓ, ਅਸੀਂ ਹੋਰ ਜਥੇਬੰਦੀਆਂ ਦੇ ਆਗੂ ਤੁਹਾਡੇ ਨਾਲ ਅਸੀਂ ਬੈਠੇ। ਬਹੁਤ ਬੁਰਾ ਹਾਲ ਹੈ, ਗੰਦ ਪਿਆ ਹੈ। ਹਾਂ ਹਾਂ, ਗੰਦ ਬੁਰਾ ਹਾਲ ਹੈ ਜੀ, ਵੈਰੀ ਗੁੱਡ। ਹਾਂ ਜੀ, ਜੀ ਜੀ ਜੀ, ਸੰਜੀਵ ਨਾਰੰਗ ਜੀ, ਸਾਰੇ ਜਿਹੜੇ ਚੈਨਲਾਂ ਵਾਲੇ ਵੀਰ ਵਿੱਚ ਕੋਈ ਜੁੜੇ ਨੇ, ਉਹਨਾਂ ਨੂੰ ਬੇਨਤੀ ਵੀਡੀਓ ਚੱਕ ਕੇ ਪਾ ਦਿਓ। ਤੁਸੀਂ ਇਹ ਹਿਸਾਬ ਲਾਓ ਵੀ ਹਾਲਾਤ ਇਹ ਆਊਟ ਆਫ ਕੰਟਰੋਲ ਜਿਹਨੂੰ ਕਹਿੰਦੇ ਨਾ, ਹਾਲਾਤ ਆਊਟ ਆਫ ਕੰਟਰੋਲ ਉਹ ਹੋ ਚੁੱਕੇ ਨੇ। ਇੱਕ ਗੱਲ ਮੈਂ ਇੱਥੇ ਹੋਰ ਐਡ ਕਰ ਦਿਆਂ, ਵੇਖੋ ਜਿਹੜੀ ਗੱਲ ਵਾਜਬ ਏ, ਵਾਜਬ ਏ। ਪੁਲਿਸ ਕੋਲੋਂ ਸੰਭਾਲਾ ਨਹੀਂ ਸੰਭਾਲਿਆ ਜਾ ਰਿਹਾ, ਕਾਰਨ ਇਹ ਵੀ ਪੁਲਿਸ ਕੋਲੇ ਆਪਾਂ ਗਿਲਾ ਇਹ ਵੀ ਦਿੰਦੇ, ਸਾਡਾ ਵੀ ਗਿਲਾ ਰਹਿੰਦਾ ਯਾਰ, ਸਾਡਾ ਵੀ ਗਿਲਾ ਰਹਿੰਦਾ ਹੈ। ਪਰ ਜਿਹੜੀ ਪੰਚਾਇਤੀ ਗੁੱਡ ਜੌਬ, ਬੋਪਾਰਾਏ ਸਾਹਿਬ ਆ ਪਾ ਦਿਓ ਵੀਡੀਓ, ਬੋਪਾਰਾਏ ਸਾਹਿਬ, ਪ੍ਰਧਾਨ ਸਾਹਿਬ। ਅੱਛਾ, ਪੁਲਿਸ ਵੀ ਕੀ ਕਰੇ, ਬੰਦਾ ਹੀ ਹੈ ਨਹੀਂ ਥਾਣੇ 'ਚ, ਨਫਰੀ ਹੈ ਨਹੀਂ, ਖਾਲੀ ਥਾਣੇ ਪਏ ਨੇ, ਦੋ ਚਾਰ ਚਾਰ ਬੰਦੇ ਨੇ ਸਾਰੇ ਥਾਣਿਆਂ ਦੇ ਵਿੱਚ। ਤੇ ਦੂਜੇ ਪਾਸੇ ਹਿਸਾਬ ਲਾਓ ਵੀ ਇਹਨਾਂ ਨੂੰ ਗਨਮੈਨ ਕਿੰਨੇ ਕਿੰਨੇ ਦਿੱਤੇ ਨੇ। ਉਹੀ ਉਹ ਤੁਸੀਂ ਭਰਾ ਜਿਹੜੇ ਕੱਲੇ ਕੱਲੇ ਸਾਡੇ ਨਾਲ ਧਰਨਿਆਂ 'ਚ ਆ ਕੇ ਬਹਿੰਦੇ ਜੇ, ਮੈਂ ਕੱਲੇ ਲੋਕਲ ਵਿਧਾਇਕ ਨੂੰ ਵੀ ਨਹੀਂ ਟਾਰਗੇਟ ਕਰ ਰਿਹਾ, ਸਾਰੀ ਸਰਕਾਰ ਨੂੰ ਹੀ ਮੈਂ ਕਹਿ ਰਿਹਾ।
ਵੀ ਥਾਣੇ ਤਾਂ ਬੰਦਾ ਨਹੀਂ ਰਹਿ ਗਿਆ। ਭਗਵੰਤ ਮਾਨ ਬੜੀਆਂ ਤੂੰ ਟਾਰਾਂ ਮਾਰੀਆਂ, ਬੜੀਆਂ ਬੜੀਆਂ ਬੜੀਆਂ, ਪੰਜਾਬ ਪੁਲਿਸ ਲੀਡਰਾਂ ਦੀ ਕਠਪੁਤਲੀ ਬਣੀ ਹੋਈ ਹੈ ਮਾੜੇ ਲੋਕਾਂ ਦੀ। ਹਾਂ ਹਾਂ, ਮਾੜੇ ਲੋਕਾਂ ਦੀ ਕੋਈ ਸੁਣਵਾਈ ਨਹੀਂ ਹੈ, ਨੈਚੁਰਲੀ ਗੱਲ ਹੈ। ਚੋਰਾਂ ਨੂੰ, ਚੋਰਾਂ ਦਾ, ਹਾਂ, ਚੋਰਾਂ ਦਾ ਤਾਂ ਮੈਂ ਕਹੀ ਚੋਰ ਇੱਕ ਹੋ ਗਿਆ, ਦੂਜਾ ਨੰਬਰ ਇਹ ਹੋ ਗਿਆ ਵੀ ਜਿਹੜੇ ਆ ਕਾਪਿਆਂ ਵਾਲੇ ਨੌਜਵਾਨ, ਉਹਨਾਂ ਮੁੰਡਿਆਂ ਦਾ 1% ਕਸੂਰ ਨਹੀਂ ਹੈ ਕਾਪਿਆਂ ਵਾਲੇ ਮੁੰਡਿਆਂ ਦਾ। ਮੈਂ ਇਹ ਵੀ ਤੁਹਾਨੂੰ ਮੈਂ ਕਹਿ ਦਿਆਂ, ਨਿਊਜ਼ ਵਾਲੇ ਨਹੀਂ ਕਵਰੇਜ ਨਹੀਂ ਕਰਦੇ, ਉਹਨੇ ਨਹੀਂ ਕਰਨਗੇ, ਆਪਣੇ ਭਰਾ ਨੇ, ਕਿਸੇ ਤੋਂ ਡਰਦੇ ਨਹੀਂ ਆ। ਬੋਪਰ ਆਏ ਸਾਰੇ ਮੁੰਡੇ ਜਿੰਨੇ ਨੇ, ਤਨੇਜਾ ਸਾਹਿਬ ਨੇ, ਹੋਰ ਹਾਂ ਸਤ ਪ੍ਰੈਸ ਕਲੱਬ ਸਾਰੇ ਜਿੰਨੇ ਵੀ ਨੇ, ਸਹੀ ਕਹਿ ਰਹੇ ਹੋ ਪ੍ਰਧਾਨ ਸਾਹਿਬ, ਹਾਲਾਤ ਵਾਕਈ ਮਾੜੇ ਨੇ, ਵੱਧ ਤੋਂ ਬੱਤਰ ਹੋ ਗਏ ਜੀ, ਹਾਲਾਤ ਮਾੜੇ ਨਹੀਂ। ਇਹ ਹਾਲਾਤ ਜਿਹੜੇ ਨਾ, ਇਹ ਹਾਲਾਤ ਕਦੇ ਯੂਪੀ 'ਚ ਹੋਇਆ ਕਰਦੇ ਸੀ। ਯੂਪੀ 'ਚ ਇਹੋ ਜਿਹੇ ਹਾਲਾਤ ਆਪਾਂ ਸੁਣਦੇ ਸੀ ਵੀ ਯੂਪੀ ਦੇ ਵਿੱਚ ਆਹ ਹਾਲਾਤ ਨੇ, ਸੇਮ ਯੂਪੀ ਵਾਲੀ ਪੋਜੀਸ਼ਨ ਇੱਥੇ ਬਣ ਗਈ ਏ। ਯੂਪੀ ਵਾਲਿਆਂ ਫਿਰ ਵੀ ਕੰਟਰੋਲ ਕਰ ਰਿਹਾ ਹੈ। ਚਾਹੇ ਬੀਜੇਪੀ ਸਾਡੇ ਉਲਟੇ, ਅਸੀਂ ਬੀਜੇਪੀ ਦੇ ਉਲਟਾ, ਕਿਸਾਨ ਯੂਨੀਅਨਾਂ ਸਾਰੀਆਂ, ਕੋਈ ਹੋਰ ਕੋਈ ਸਾਡਾ ਕੋਈ ਜ਼ਮੀਨ ਦਾ ਰੌਲਾ ਥੋੜੀ ਨਾ, ਕੋਈ ਮਤਭੇਦ ਨੇ ਕਈ ਗੱਲਾਂ ਨੇ, ਪਰ ਬੀਜੇਪੀ ਵਾਲਿਆਂ ਨੇ ਉੱਥੇ ਯੂਪੀ 'ਚ ਗੰਦ ਸਾਫ਼ ਕਰਤਾ ਤੇ ਉਹੀ ਉਹਦੇ ਵਰਗਾ ਗੰਦ ਪੰਜਾਬ ਦੇ ਵਿੱਚ ਪੈ ਗਿਆ। ਇਹੋ ਜੀ ਕਦੇ ਨਹੀਂ ਸੁਣੀ ਸੀ ਵੀ ਨੌਜਵਾਨ ਹਲਾਕ ਹੀ ਕਰਤੇ ਜਾਣ ਯਾਰ, ਨਾਬਾਲਗ ਮੁੰਡੇ, ਚੜ੍ਹਦੀ ਉਮਰ ਦੇ ਬੱਚੇ। ਪਿੱਛੇ ਜੀ ਮੁੰਡਾ ਇੱਕ ਫਿਰੋਜ਼ਪੁਰ ਚੰਗਾ ਖਿਡਾਰੀ ਮਾਰਤਾ ਹਾਕੀ ਦਾ ਪਿਛਲੇ ਤੇ ਨਹੀਂ। ਸਾਰਿਆਂ ਨੂੰ ਬੇਨਤੀ, ਹੱਥ ਜੋੜ ਕੇ ਵੀਡੀਓ ਸ਼ੇਅਰ ਕਰੀ ਜਾਇਓ, ਹੱਕਾਂ ਲਈ ਬੋਲਣਾ। ਅੱਛਾ, ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਤੇ ਊਧਮ ਸਿੰਘ ਤੇ ਗੁਰੂ ਗੋਬਿੰਦ ਸਿੰਘ ਨੇ ਸਾਰਾ ਪਰਿਵਾਰ ਵਾਰਤਾ ਕਾਹਦੇ ਵਾਸਤੇ? ਵੀ ਸਾਡਾ ਮੁਲਕ ਬਚੇ, ਤਰੱਕੀਆਂ ਕਰੇ। ਹਾਂਜੀ, ਤੇ ਆ ਤੁਸੀਂ ਹਿਸਾਬ ਲਾ ਲਓ ਵੀ ਆਪਾਂ ਬਾਈ ਜੀ ਬਾਈ ਜੀ, ਜਿੰਦੀ ਵੋਟ ਬਣ, ਜਿੰਦੀ ਬਣ ਗਈ ਸਰਕਾਰ, ਜਿੰਨੇ ਲਾਈ ਗੱਲੀ ਤੇ ਉਹਦੇ ਨਾਲ ਤੁਰ ਚੱਲੀ। ਹਾਂਜੀ ਹਾਂਜੀ, ਬਾਈ ਜੀ ਬਾਈ ਜੀ ਕਰਦੇ ਚੱਲੋ ਤੇ ਪੰਜਾਬ ਲੁੱਟਿਆ ਜਾਵੇ ਕੋਈ ਡਰ ਨਹੀਂ ਏ, ਸ਼ਹਿਰ ਲੁੱਟਿਆ ਜਾਵੇ ਕੋਈ ਗੱਲ ਨਹੀਂ ਏ, ਘਰਾਂ 'ਚ ਪਾਣੀ ਵੜ ਜੇ ਕੋਈ ਗੱਲ ਨਹੀਂ ਏ, ਹਰੇਕ ਤੀਜੀ ਤੋਂ ਚੌਥੀ ਦੁਕਾਨ ਤੇ GST ਦੀ ਰੇਡ ਹੋ ਜਾਵੇ ਕੋਈ ਗੱਲ ਨਹੀਂ ਏ, ਪਰ ਆਪਾਂ ਬਾਈ ਜੀ ਬਾਈ ਜੀ ਜ਼ਰੂਰ ਕਰਨੀ ਏ। ਆ ਵਾਸਤਾ ਜੇ ਹੱਥ ਜੋੜ ਕੇ ਇਹ ਛੱਡ ਦਿਓ, ਸੱਚ ਨੂੰ ਸੱਚ ਕਹੋ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ ਨੇ ਆਪਣੀਆਂ ਜਵਾਨੀਆਂ ਜਿਹੜੀਆਂ ਦਿੱਤੀਆਂ ਨਾ, ਇਸੇ ਗੱਲੋਂ ਦਿੱਤੀਆਂ ਨੇ ਵੀ ਸਾਡੇ ਵਾਰਸ ਆਉਣ ਵਾਲੇ ਬੋਲਣਗੇ। ਤੇ ਇੱਕ ਗੱਲ ਹੋਰ ਸੁਣੋ, ਅਗਲੀ ਨਵੀਂ ਆਉਣ ਵਾਲੀ ਪੀੜ੍ਹੀ, ਲਾਈਵ ਲੰਮਾ ਹੁੰਦਾ ਜਾ ਰਿਹਾ, ਸਾਰਿਆਂ ਨੂੰ ਬੇਨਤੀ। ਹਾਂ ਗਿਰਧਾਰੀ, ਬਹੁਤ ਮਾੜਾ ਹਾਲ ਹਾਂ ਜਲਾਲਾਬਾਦ ਦਾ, ਹਾਂ ਪੁਲਿਸ ਵੀ। ਅੱਛਾ, ਆਉਣ ਵਾਲੀ ਪੀੜ੍ਹੀ ਨੂੰ ਆਪਾਂ ਕੀ ਜਵਾਬ ਦਿਆਂਗੇ? ਇੱਕ ਗੱਲ ਸੋਚਿਓ ਯਾਰ, ਹੁਣ ਤਾਂ ਦਿਨੇ ਤਾਂ ਨਹੀਂ ਤੁਸੀਂ ਸੋਚ ਸਕਦੇ। ਇੱਕੋ ਗੱਲ, ਜਿਹੜੇ 95 89 87 ਜਣੇ ਜਿੰਨੇ ਜੁੜੇ ਜੇ, ਇੱਕੋ ਗੱਲ ਪੱਲੇ ਬੰਨ੍ਹ ਲਓ, ਬਸ ਪੱਲੇ ਬੰਨ੍ਹ ਲਿਓ ਵੀ ਰਾਤ ਨੂੰ ਜਦੋਂ ਮੋਬਾਈਲ ਸਾਇਲੈਂਟ ਕਰਦੇ ਹੋ ਨਾ, ਚਲੇ ਸਾਰਿਆਂ ਨੇ ਜਾਣਾ ਹੈ ਯਾਰ। ਜੇ ਅਸੀਂ ਬੋਲਦੇ ਆ ਨਾ, ਅਸੀਂ ਕੱਲ੍ਹ ਨੂੰ ਖਤਮ ਹੋ ਜਾਈਏ ਯਾਰ, ਬੋਝ ਹੀ ਨਹੀਂ ਹੈ ਕੋਈ ਇਤਿਹਾਸ ਦੇ ਵਿੱਚ। ਕੋਈ ਚਾਰ ਭਰਾ ਤਾਂ ਕਹਿਣਗੇ ਵੀ ਅਸ਼ੋਕ ਕੰਬੋਜ ਬੋਲਦਾ ਸੀ, ਗੋਲਡਨ ਬੋਲਦਾ ਹੈ, ਸੁਰਿੰਦਰ ਬੋਲਦਾ ਹੈ, ਤੁਹਾਡੇ ਹੱਕਾਂ ਦੀ ਲੜਾਈ ਲੜਦਾ ਹੈ, ਵੀ ਇਹ ਬੰਦਾ ਬੋਲਦਾ ਤਾਂ ਸੀ ਨਾ, ਹੱਕ ਸੱਚ ਦੀ ਲੜਾਈ ਲੜਦਾ ਤਾਂ ਸੀ। ਹੁਣ ਤੁਸੀਂ ਜਦੋਂ ਰਾਤ ਨੂੰ ਜਿੰਨੇ ਸੁਣਦੇ ਹੋ, ਜਿੰਨੇ ਸ਼ੇਅਰ, ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਚਾਹੇ ਕਾਂਗਰਸੀ ਹੋ, ਅਕਾਲੀ ਹੋ, ਕਿਸੇ ਪਾਰਟੀ ਨਾਲ ਕੋਈ ਇੱਕ ਪੈਸੇ ਦਾ ਰੌਲਾ ਨਹੀਂ ਹੈ, ਚਾਹੇ ਟੋਪੀ ਵਾਲੇ, ਬਿਲਕੁਲ ਕੋਈ ਰੌਲਾ ਨਹੀਂ ਹੈ ਕੋਈ, ਮੇਰਾ ਤਾਂ ਅਲੱਗ ਹੀ ਸਿਸਟਮ ਹੈ, ਜਥੇਬੰਦੀ ਹੈ। ਤੇ ਸੋਚਿਆ ਜ਼ਰੂਰ ਬੈੱਡ ਤੇ ਪੈਣ ਲੱਗਿਆ ਮੋਬਾਈਲ ਸਾਇਲੈਂਟ ਲਾ ਲਿਆ ਜੇ, ਰਾਤ ਨੂੰ ਆਫ ਕਰਕੇ ਅੱਧਾ ਕੁ ਮਿੰਟ ਸੋਚਿਆ ਜੇ ਵੀ ਆਉਣ ਵਾਲੇ ਜਿਹੜੇ ਜਿਹੜੇ ਨਵੇਂ ਬੱਚੇ ਪੈਦਾ ਹੋਏ ਨੇ ਪਰਿਵਾਰ ਦੇ ਵਿੱਚ, ਉਹ ਕੱਲ੍ਹ ਨੂੰ ਜਵਾਨ ਹੋਣਗੇ, ਆਪਾਂ ਬੁੱਢੇ ਹੋਣਾ ਹੈ। ਆਹ ਗੱਲ ਬੜੀ ਗੌਰ ਵਾਲੀ ਹੈ, ਅਖੀਰਲੀ ਜਿਹੀ ਗੱਲ ਕਰਕੇ ਆਪਾਂ ਛੁੱਟੀ ਕਰ ਦੇਣੀ। ਸਾਰਿਆਂ ਨੂੰ ਬੇਨਤੀ, ਵੀਡੀਓ ਸ਼ੇਅਰ ਕਰਿਆ ਜੇ, ਵੀ ਆਪਾਂ ਉਹਨਾਂ ਨੂੰ ਮੂੰਹ ਕੀ ਵਿਖਾਵਾਂਗੇ? ਉਹ ਪੀੜ੍ਹੀ ਕਹੇਗੀ ਵੀ ਪਾਪਾ, ਵੀ ਜਦੋਂ ਪੰਜਾਬ ਲੁਟੀਂਦਾ ਸੀ, ਜਦੋਂ ਸ਼ਹਿਰ ਲੁਟੀਂਦਾ ਸੀ, ਤੇ ਤੁਸੀਂ ਬੋਲੇ ਕਿਉਂ ਨਹੀਂ? ਜਦੋਂ ਨੌਜਵਾਨ ਦੀਆਂ ਰਗਾਂ ਦੇ ਵਿੱਚ ਚਿੱਟਾ ਵੜ ਰਿਹਾ ਸੀ, ਤੁਸੀਂ ਆਵਾਜ਼ ਕਿਉਂ ਨਹੀਂ ਉਠਾਈ? ਕੀ ਕਾਰਨ ਸੀ? ਸ਼ਹੀਦ ਭਗਤ ਸਿੰਘ ਚਲੇ ਗਏ, ਹੁਣ ਮੋਢੇ ਤੇ ਜ਼ਿੰਮੇਵਾਰੀਆਂ ਤਾਂ ਆਪਣੀਆਂ ਹੀ ਨੇ ਨੌਜਵਾਨਾਂ ਦੇ। ਕੱਲਾ ਮੇਰੇ ਨਾਲ ਵੀ ਕੋਈ ਨਹੀਂ ਗੱਲ ਬਣਨੀ, ਮੇਰੀ ਲੜਾਈ ਲੜਨ ਤੁਹਾਡਾ ਸਹਿਯੋਗ ਹੋਏਗਾ, ਸਾਥ ਹੋਏਗਾ ਤਾਂ ਹੀ ਗੱਲ ਬਣਨੀ। ਸ਼ੁਭਮ ਡੋਬੜਾ ਜੀ, ਸਾਰਿਆਂ ਨੂੰ ਬੇਨਤੀ, ਚੱਕ ਕੇ ਪਾ ਦਿਓ, ਵੀਡੀਓ ਲੰਬੀ ਹੋ ਗਈ ਏ। ਤੇ ਆਪਾਂ ਮੂੰਹ ਕੀ ਵਿਖਾਵਾਂਗੇ? ਹੁਣ ਤੁਸੀਂ ਇਹ ਹਿਸਾਬ ਲਾ ਲਓ ਮੋਟੀ ਮੋਟੀ ਜਿਹੀ, ਪਰਾਂ ਚਲੇ ਜਾਓ ਬਠਿੰਡੇ ਤੋਂ ਪਰਾਂ, ਮਾਨਸਾ, ਬਠਿੰਡਾ, ਸੰਗਰੂਰ, ਹੈ ਜੀ, ਪਰਲੇ ਪਾਸੇ ਨੂੰ, ਤੇ ਨਾਸੀ ਧੂ ਦਿੱਤਾ ਪਿਆ ਕਿਸਾਨ ਜਥੇਬੰਦੀਆਂ ਨੇ ਲੀਡਰਾਂ ਦੇ। ਆ ਲੋਕ ਆਵਾਜ਼ ਜਿਹੜੇ ਚੈਨਲ ਨੇ, ਲੋਕ ਆਵਾਜ਼ ਚੈਨਲ, ABC channel, ਕਿ ਇੱਕ ਅੱਧੇ ਦਾ ਨਾਂ ਨਾ ਲਿਆ ਜਾਵੇ, ਬਖਸ਼ੀਸ਼ ਸਿੰਘ ਆਜ਼ਾਦ, ਸੰਦੀਪ ਲਾਧੂਕਾ ਦਾ ਚੈਨਲ ABC, RMB, ਇੱਕ ਹੋਰ ਜੱਸ ਗਰੇਵਾਲ ਦਾ ਚੈਨਲ, ਚੈਨਲਾਂ ਨਾਲ ਅੱਠ ਕੁ ਚੈਨਲ ਨੇ ਜਿਹੜੇ ਪੰਜਾਬ ਦੀ ਗੱਲ ਕਰਦੇ ਨੇ। ਉਹ ਚੈਨਲ ਫਾਲੋ ਕਰਕੇ ਦੇਖੋ ਤਾਂ ਸਹੀ ਯਾਰ, ਅਗਲੇ ਆਪਣੇ ਹੱਕਾਂ ਦੀ ਆਵਾਜ਼ਾਂ ਦੇ ਲਈ ਲੋਕ ਐਂ ਵਿੱਚ ਵੱਜਦੇ ਨੇ ਸਿੱਧਾ। ਤੇ ਆਪਾਂ ਜੀ ਬਾਈ ਜੀ, ਬਾਈ ਜੀ, ਚੱਕ ਦਿਓ ਬਾਈ ਜੀ, ਖਿੱਚ ਦਿਓ ਬਾਈ ਜੀ, ਕਰ ਦਿਓ ਬਾਈ ਜੀ, ਘਰਾਂ 'ਚ ਪਾਣੀ ਵੜ ਗਿਆ, ਨਹੀਂ ਬੋਲਣਾ। ਤੁਸੀਂ ਲੁਟੀਂਦੇ ਹੋ, ਤੁਹਾਨੂੰ 15-15 ਲੱਖ ਜੁਰਮਾਨਾ ਪੈ ਗਿਆ, ਨਹੀਂ ਬੋਲਣਾ। ਤੁਹਾਡੇ ਮੁੰਡੇ ਸ਼ਰੇਆਮ ਕਾਪਿਆਂ ਦੇ ਨਾਲ ਦੁਕਾਨਾਂ ਦੇ ਵਿੱਚ ਵੱਢ ਕੇ ਚਲੇ ਗਏ, ਆਪਾਂ ਨਹੀਂ ਬੋਲਣਾ, ਬਿਲਕੁਲ ਨਹੀਂ ਬੋਲਣਾ। ਕਿਉਂ ਨਹੀਂ ਬੋਲਣਾ? ਆਪਾਂ ਚਮਚਾਗਿਰੀ ਕਰਨੀ ਹੈ। ਆਪਣੇ ਮੂੰਹ ਤੇ ਤਾਲੇ ਲੱਗੇ ਨੇ। ਇਹ ਠੇਕਾ ਸੁਰਿੰਦਰ ਕੋਲੇ, ਗੋਲਡਨ ਕੋਲੇ, ਅਸ਼ੋਕ ਕੋਲੇ, ਪਰਮਜੀਤ ਢਾਬਾ ਕੋਲੇ, ਇਹ ਨਰਿੰਦਰ ਕੋਲੇ, ਆਪਾਂ ਨਹੀਂ ਬੋਲਣਾ। ਸੋ ਬਿਲਕੁਲ ਗੱਲਾਂ ਕਰਨੀਆਂ ਪੈਣੀਆਂ ਸੀ। ਗੱਲਾਂ ਤੱਤਾ ਵੀ ਹੋਣ ਦਾ ਮਤਲਬ ਆਹ ਹੀ ਹੈ ਵੀ ਸਾਡੇ ਦੁਕਾਨਦਾਰ ਮੇਰੀ 40 ਸਾਲ ਦੇ ਕਰੀਬ 42 ਸਾਲ ਉਮਰ ਹੋ ਗਈ ਤੇ ਐ ਤਾਂ ਕਦੇ ਇੱਥੇ ਨਹੀਂ ਹੋਈ ਨਾ ਜੋ ਲੁੱਟ ਅੱਜ ਮਚੀ ਖੜੀ ਏ। ਵੀ ਕਰਲਾ ਪਏ ਨੇ ਰਾਤ। ਵੀਰ ਜੀ, ਹਾਲਾਤ ਇਸ ਤਰ੍ਹਾਂ ਬਣੇ ਰਹਿੰਦੇ ਨੇ ਕਿ ਤੁਹਾਨੂੰ ਘਰੋਂ ਤੁਰਨ ਲੱਗਿਆ ਮੋਬਾਈਲ, ਹਾਂ ਹਾਂ, ਘਰੋਂ ਤੁਰਨ ਲੱਗਿਆ ਮੋਬਾਈਲ ਆਲਾ ਸੰਭਾਲ। ਸਾਰਿਆਂ ਨੂੰ ਬੇਨਤੀ ਯਾਰ, ਸ਼ੇਅਰ ਤਾਂ ਇੱਕ ਇੱਕ ਵਾਰੀ ਕਰ ਦਿਓ ਤੇ ਸਾਰੇ ਜਣੇ ਲਾਮਬੰਦ ਹੋ। ਸਾਰੇ ਚੈਨਲ ਵਾਲੇ ਮੀਡੀਆ ਨੂੰ ਵੀ ਮੈਂ ਬੇਨਤੀ ਕਰਾਂਗਾ ਯਾਰ, ਆਹ ਵੇਖ ਲਓ। ਵੈਸੇ ਤਾਂ ਸਾਰੇ ਕਿਸੇ ਕਿਸੇ ਨੂੰ ਕੋਈ ਗਿਲਾ ਹੀ ਨਹੀਂ ਹੈ, ਵਧੀਆ ਤੁਸੀਂ ਸਾਰੇ ਹੀ ਕੰਮ ਕਰ ਰਹੇ ਹੋ ਤੇ ਆ ਵਪਾਰੀਆਂ ਦੀ ਆਵਾਜ਼ ਊਜ ਸਰਕਾਰ ਤੱਕ ਪਹੁੰਚਾਓ, ਐਮਐਲਏ ਤੱਕ ਪਹੁੰਚਾਓ ਵੀ ਇਹਨਾਂ ਦੀ ਜਾਨ ਛੁਡਾਈਏ। ਤਕੜੇ ਹੋ ਗਏ ਆ। ਦੂਜੀ ਗੱਲ ਏ, ਗੁਰੂ ਮਹਾਰਾਜ ਦੀ ਕਿਰਪਾ ਹੋਈ ਏ, ਡੂਢ ਕੁ ਮਹੀਨੇ ਆਰਾਮ ਤੋਂ ਬਾਅਦ ਨਿਕਲ ਪਏ ਆ ਆਪਾਂ। ਅੱਜ ਥੋੜੀ ਦੇਰ ਜਿਮ ਜੁਮ ਲਾਈ ਏ, ਉਸ ਤੋਂ ਬਾਅਦ ਥੋੜਾ ਥੋੜਾ ਨਿਕਲਣ ਲੱਗ ਗਏ। ਕਿਸੇ ਵੀਰ ਭਾਈ ਭੈਣ ਨੂੰ ਕੋਈ ਲੋੜ ਹੋਵੇ, ਵਪਾਰ ਮੰਡਲ ਨੂੰ, ਦੁਕਾਨਾਂ ਵਾਲਿਆਂ ਨੂੰ ਲੋੜ ਹੋਵੇ, ਅੱਧੀ ਰਾਤ ਨੂੰ ਹਾਜ਼ਰ, ਅੱਧੀ ਰਾਤ ਨੂੰ, ਅੱਧੀ ਰਾਤ ਨੂੰ ਘਰ ਸ਼ਹਿਰ ਦੇ ਵਿੱਚੇ ਨੇੜੇ ਹੀ ਪੈ ਜਾਂਦਾ ਹੈ। ਜਦੋਂ ਆਵਾਜ਼ ਮਾਰ ਲਿਓ, ਤੁਹਾਡੇ ਲਈ ਜਾਨ ਵੀ ਹਾਜ਼ਰ ਹੈ। ਅਖੀਰ ਦੇ ਵਿੱਚ ਕਹਿ ਦਿਆਂ, ਹਾਂ, ਇਹ ਵਹ ਖਬਰ तो लगती नहीं, ये यही कभी। ਹਾਂ, ਜਲਾਲਾਬਾਦ ਮੀਡੀਆ ਕੋਈ ਨਹੀਂ, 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 ਕੋਈ ਦਿੱਕਤ ਨਹੀਂ ਹੈ। ਹਾਂ, ਬਾਜਵਾ ਸਾਹਿਬ, ਸਾਰੇ ਭਰਾ ਨੇ ਆਪਣੇ। ਇੱਕ ਗੱਲ ਮੈਂ ਦਾਅਵੇ ਨਾਲ ਕਹਿ ਦਿਆਂ ਵੀ ਮੇਰੀ ਆਪਣੇ ਵੱਲੋਂ ਜੋ ਬੋਲਿਆ, ਆਪਾਂ ਹਮੇਸ਼ਾ ਬਾਗੀ ਰੂਪ ਦੇ ਵਿੱਚ ਹੀ ਜਿਹੜੇ ਲੋਕਾਂ ਦੀਆਂ ਆਵਾਜ਼ਾਂ ਉਠਾਉਂਦੇ ਨਾ, ਬਾਗੀ ਗਿਣੇ ਜਾਂਦੇ ਨੇ। ਇਹ ਲੁੱਟ ਦੇ ਖਿਲਾਫ ਆਵਾਜ਼ ਉਠਾਣੀ, ਗੰਦੇ ਸਿਸਟਮ ਦੇ ਖਿਲਾਫ, ਬਾਗੀ ਤੇ ਆਪਣਾ ਹਰੇਕ ਚੈਨਲ ਨੇ ਚਲਾਇਆ ਯਾਰ, ਮੈਂ ਸਲੂਟ ਕਰਦਾ। ਆਪਾਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਹੈਨਾ? ਕਿ ਕੋਈ ਮਾੜਾ ਕਰੇਗਾ ਤਾਂ ਆਪਾਂ ਕੋਈ ਗੱਲ ਨਹੀਂ, ਉਹਦਾ ਭਰਾ ਭਲਾ ਹੋਵੇ, ਬੈਠੇ ਆਪਾਂ ਫਿਰ ਵੀ ਕੋਈ ਗੱਲ ਨਹੀਂ। ਸੋ ਦੱਬ ਕੇ ਯਾਰ ਸ਼ਹਿਰ ਵਾਲਿਓ ਪਿਆਰ ਦਿਓ, ਮੈਂ ਤੁਹਾਡਾ ਪਿਆਰ ਹੀ ਚੈੱਕ ਕਰਨਾ ਇਹਦੇ ਵਿੱਚ ਆ ਸਾਰਾ ਬੋਲ ਕੇ ਜਿਹੜਾ ਪਾਇਆ ਹੈ। ਇੱਕ ਦੋ ਦਿਨਾਂ ਦੇ ਲਈ ਬਿਜੀ ਆ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਏ, ਖੁਸ਼ੀ ਦਿੱਤੀ ਏ, ਘਰ 'ਚ ਬਿਜੀ ਆ। ਐਤ ਸੋਮ 2 ਦਿਨ ਕੋਈ ਦਿੱਕਤ ਨਹੀਂ, ਫਿਰ ਵੀ ਹਾਜ਼ਰ ਆ, ਪਰਿਵਾਰ ਹੈ ਮਗਰ ਸੰਭਾਲਣ ਵਾਲਾ, ਐਡੀ ਗੱਲ ਨਹੀਂ ਹੈ। ਤੁਹਾਨੂੰ ਲੋੜ ਹੋਵੇ ਬੈਠੇ ਆ, ਪਰਿਵਾਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਵੱਡਾ ਪਰਿਵਾਰ ਹੈ, ਸੰਭਾਲ ਲਊਗਾ। ਸ਼ੁਭਮ ਵੀ ਪਾ ਦਿਓ। ਤਕੜੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜੋ। ਕਿਸੇ ਨੂੰ ਕੋਈ ਮਾੜਾ ਮੋਟਾ 19 21 ਵੱਧ ਘੱਟ ਕਿਹਾ ਗਿਆ, ਗੁਸਤਾਖੀ ਮਾਫ। ਅਖੀਰ ਦੇ ਵਿੱਚ ਐਮਐਲਏ ਸਾਹਿਬ ਤੁਹਾਨੂੰ ਬੇਨਤੀ ਏ ਤੇ ਬਾਕੀ ਲੀਡਰਾਂ ਨੂੰ ਵੀ ਬੇਨਤੀ ਹੈ, ਵਿਰੋਧੀ ਧਿਰ ਵਾਲਿਆਂ ਨੂੰ ਵੀ, ਵੀ ਭਾਈ ਆਪਾਂ ਵੀ ਇਕੱਲਾ ਭੋਗਾਂ ਭਾਗਾਂ ਦੀਆਂ ਫੋਟੋਆਂ ਹੀ ਪਾਣੇ ਆ ਤੇ ਬੋਲਦੇ ਕਿਉਂ ਨਹੀਂ? ਚੱਲ ਪਈ ਹੁਣ, ਬੋਲਦੇ ਕਿਉਂ ਨਹੀਂ? ਬੋਲੋ ਯਾਰ। ਲੋਕਾਂ ਦੀਆਂ ਭੋਗਾਂ ਤੇ ਚਲੇ ਗਏ, ਫੋਟੋ ਖਿਚਾ ਕੇ ਪਾਤੀ, ਕਿਧਰੇ ਇਹਨੂੰ ਪਤਾ ਕਰਨ ਚਲੇ ਗਏ, ਉਹਨੂੰ ਪਤਾ ਕਰਨ ਚਲੇ ਗਏ, ਆ ਬਿਮਾਰ ਏ, ਸ਼ਮਾਰ ਏ, ਚਲੋ ਉਹ ਵੀ ਜਾਓ, ਪਰ ਲੋਕਾਂ ਦੇ ਹੱਕਾਂ ਦੇ ਵਿੱਚ ਆਵਾਜ਼ ਉਠਾਣੀ ਬਹੁਤ ਜ਼ਰੂਰੀ ਏ। ਅਖੀਰ ਦੇ ਵਿੱਚ ਵੱਖਰੀ ਗੱਲ ਇੱਕ ਹੋਰ, ਆਪਾਂ ਮੰਡੀ ਦਾ ਮਸਲਾ ਵੀ ਜਲਾਲਾਬਾਦ ਸ਼ਰੇਆਮ, ਹਾਂ, ਜੂਆ ਸੱਟਾ, ਇਹ ਤਾਂ ਮੈਂ ਬਿਲਕੁਲ ਨੈਚੁਰਲੀ ਗੱਲ ਬਾਜਵਾ ਸਾਹਿਬ ਕਹਿ ਰਹੇ ਨੇ, ਜੂਆ ਸੱਟਾ ਸ਼ਰੇਆਮ ਚੱਲ ਰਿਹਾ ਹੈ। ਹਾਂ ਹਾਂ, ਜ਼ਿਲ੍ਹਾ ਫਾਜ਼ਿਲਕਾ ਤੇ ਹੁਣ ਤਾਂ ਬੋਲੇ ਤਾਂ ਲੁੱਟੇ ਜਾਵਣਗੇ, ਏਕਾ ਜ਼ਰੂਰੀ। ਹਾਂ, ਨਾ ਬੋਲੇ ਤਾਂ ਲੁੱਟੇ ਜਾਓਗੇ, ਵਾਜਿਬ ਗੱਲ ਹੈ। ਇੱਕ ਗੱਲ ਨੋਟ ਕਰ ਲਿਓ, ਮੈਂ ਆ ਤੁਹਾਨੂੰ ਦਿਖਾ ਦਿੰਦਾ ਪਹਿਲਾਂ। ਹੁਣ ਇੱਧਰ ਨੂੰ ਬਾਜ਼ਾਰ ਦੇ ਵਿੱਚ ਹੀ ਆ ਤੇ ਕਿੰਨੀਆਂ ਕੁ ਲਾਈਨਾਂ ਦੁਕਾਨਾਂ ਦੇ, ਚਲੋ ਹੁਣ ਸਮੱਸਿਆ ਜੀ ਬਣ ਜਾਣੀ ਯਾਰ ਨਾ, ਵੀ ਕਿੰਨੀਆਂ ਕੁ ਲਾਈਨਾਂ ਲੱਗੀਆਂ ਨੇ ਦੁਕਾਨ ਦੇ ਵਿੱਚ।
ਖਾਲੀ ਪਿਆ ਬਾਜ਼ਾਰ ਪ੍ਰਧਾਨ ਜੀ, ਸ਼ਰੇਆਮ ਸੱਟਾ ਚੱਲ ਰਿਹਾ ਹੈ। ਹਾਂ, ਸ਼ੁਭਮਨ ਜੀ ਕਹਿ ਰਹੇ, ਹਾਂ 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 ਹਾਂ, ਸਾਨੂੰ ਪਤਾ ਹੈ, ਪੁਲਿਸ ਨੂੰ ਵੀ ਪਤਾ ਹੈ ਨਾ। 14 ਤੋਂ ਫਿਰ ਕਿਸੇ ਦਿਨ ਕਰ ਲਾਂਗੇ ਗੱਲ। ਹੁਣ ਹਾਲ ਦੀ ਘੜੀ ਤੇ GST ਤੇ ਗੁੱਲੀ ਰੱਖੀਏ। ਮੋਬਾਈਲ ਵੀ ਆਪਣੇ ਕੋਲੇ, ਆਪਸ਼ਨ ਦਾ ਵੀ ਪਤਾ, ਬਟਨ ਦਾ ਵੀ ਪਤਾ ਵੀ ਕਿੱਥੋਂ ਚੱਲਣਾ ਹੈ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਵੀ 14 ਤੋਂ 15 ਲੱਖ ਰੁਪਈਆਂ ਦੀ ਟਰਨਓਵਰ ਰੋਜ਼ ਦੀ ਸੱਟੇ ਦੀ ਵੀ ਏ, ਇੱਧਰ ਵੀ ਖਿਆਲ ਕਰੋ। ਨਵੇਂ SSP ਸਾਹਿਬ ਬਹੁਤ ਇਮਾਨਦਾਰ SSP ਨੇ, ਮੈਂ ਇਹਨਾਂ ਨੂੰ ਮਿਲਿਆ ਨਹੀਂ ਪਰ ਦਿਲੋਂ ਸਲੂਟ ਕਰਦਾ। ਜਿਹੜੀ ਗੱਲ ਪੰਚਾਇਤੀ ਏ, ਪੰਚਾਇਤੀ ਏ, ਜਿੱਥੇ ਜਲਾਲਾਬਾਦ ਜਿਹੜਾ ਜਿਹਨੂੰ ਕਹਿਣਾ ਸੀ ਆਪਾਂ ਉਹਨੂੰ ਵੀ ਕਹੀਦਾ ਹੈ। ਬੰਦਾ ਤਾਂ ਦਾ ਪ੍ਰਧਾਨ ਜੀ ਮੁੱਦਾ ਚੁੱਕੋ, ਮੀਡੀਆ ਸਾਰਾ ਤੁਹਾਡੇ ਨਾਲ। ਹਾਂ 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 ਹਾਂ, ਆਪਾਂ ਰੱਖਦੇ ਹਾਂ ਪ੍ਰੈਸ ਕਾਨਫਰੰਸ ਇੱਕ ਦਿਨ। ਸਟਿੰਗ ਆ ਸੱਟੇ ਸੁੱਟੇ ਵਾਲਾ ਭਾਈ, ਬਹੁਤ ਜ਼ਿਆਦਾ ਸ਼ਿਕਾਇਤਾਂ ਆ ਰਹੀਆਂ ਨੇ, ਬੜਾ ਬੁਰਾ ਹਾਲ ਹੈ। ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗਾ ਤੇ ਇਹ ਸੱਟੇ ਸੁੱਟੇ ਵਾਲਾ ਵੀ ਕੋਹੜ ਜਲਾਲਾਬਾਦ ਚ ਕੱਢੋ। ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਊਧਮ ਸਿੰਘ ਇਸ ਲਈ ਦੇਸ਼ ਆਜ਼ਾਦ ਨਹੀਂ ਕਰਾ ਗਏ ਵੀ ਇੱਥੇ ਸੱਟੇ ਦੀਆਂ ਦੁਕਾਨਾਂ ਚੱਲਣ ਜਾਂ ਛੇਵਾਂ ਦਰਿਆ ਵਗੇ ਚਿੱਟੇ ਦਾ। ਚਲ ਪੁਲਿਸ ਆਪਦੇ ਵੱਲੋਂ ਐਫਰਟ ਕਰ ਰਹੀ ਹੈ, ਇਹ ਨੈਚੁਰਲੀ ਗੱਲ ਹੈ ਵੀ ਚਿੱਟੇ ਨੂੰ ਖਤਮ ਕਰਨ ਚ ਐਫਰਟ ਕਰ ਰਹੀ ਹੈ, ਪਰ ਉਹ ਕੋਈ ਕਾਲੀਆਂ ਭੇਡਾਂ, ਮੈਂ ਅੱਗੇ ਵੀ ਕਿਹਾ, ਵਿੱਚ ਰਲੀਆਂ ਰੁਲੀਆਂ ਹੋਣ ਕਰਕੇ ਨਹੀਂ ਹੋ ਰਿਹਾ। ਲਾਈਵ ਲੰਬਾ ਹੁੰਦਾ ਜਾ ਰਿਹਾ। ਗੱਲਾਂ ਬੜੀਆਂ ਨੇ ਕਰਨ ਵਾਲੀਆਂ, ਬੜੀਆਂ ਗੱਲਾਂ ਨੇ, ਕਿ ਬੜੀਆਂ ਗੱਲਾਂ ਤਾਂ ਨੇ ਵੀ ਡੂਢ ਕੁ ਮਹੀਨਾ ਹੋ ਗਿਆ ਹੈ। ਆਪਾਂ ਥੋੜੀ ਥੋੜੀ ਫੋਟੋ ਸ਼ੋਟੋ ਪਾ ਕੇ ਤੇ ਆਂਦੇ ਸੀ। ਗੱਲਾਂ ਬੜੀਆਂ ਪਈਆਂ ਨੇ, ਕਰਾਂਗੇ, ਕਰਨ ਵਾਲੀਆਂ ਨੇ। ਕਿਸੇ ਨਾਲ ਪਰਸਨਲ ਦੁਸ਼ਮਣੀ ਨਹੀਂ ਹੈ, ਸਾਰੇ ਹੀ ਸੱਜਣ ਨੇ, ਸਾਰੇ ਹੀ ਪਿਆਰ ਕਰਦੇ ਨੇ ਯਾਰ। ਪਿੱਛੇ ਜੇ ਤਬੀਅਤ ਖਰਾਬ ਰਹੀ, ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸਾਰੇ ਭਰਾਵਾਂ ਨੇ ਆ ਕੇ ਪਹੁੰਚ ਕੇ ਪਤਾ ਕੀਤਾ, ਸਾਰਿਆਂ ਦਾ ਧੰਨਵਾਦ। ਕਾਫੀ ਜਿਹੜੇ ਪ੍ਰੋਗਰਾਮ ਵੀ ਮਿਸ ਹੋਏ, ਜਿਹੜੇ ਖਾਸ ਕਰਕੇ ਦੁੱਖ ਵਾਲੇ ਪ੍ਰੋਗਰਾਮ ਸੀ ਕਾਫੀ ਜ਼ਿਆਦਾ। ਘੁਬਾਏ ਸਾਡਾ ਨੌਜਵਾਨ ਸਾਥੀ ਚਲਾ ਗਿਆ, ਡਾਕਟਰ ਸਰਪੰਚ ਸਾਹਿਬ ਦਾ ਬੇਟਾ, ਇੱਕ ਨੌਜਵਾਨ ਪੰਜਾਬ ਪੁਲਿਸ ਵਾਲਾ ਸਾਡਾ ਵੀਰ ਉਹ ਚਲਾ ਗਿਆ, DSP ਸਾਹਿਬ ਦਾ ਗਨਮੈਨ ਸੀ। ਹੋਰ ਕਈ ਬੜੀਆਂ ਬੇਵਕਤੀ ਮੌਤਾਂ ਹੋਈਆਂ ਨੇ, ਨਹੀਂ ਜਾ ਸਕਿਆ, ਉਹਦੇ ਲਈ ਮੇਰੇ ਕੋਲ ਮਾਫੀ ਹੈ, ਖਿਮਾ ਦਾ ਜਾਚਕ ਆਂ ਭਰਾ। ਹੁਣ ਹਾਜ਼ਰ ਹਾਂ ਤੁਹਾਡੀ ਸੇਵਾ ਦੇ ਵਿੱਚ। ਅਗਲੇ ਹਫਤੇ ਆਪਾਂ ਦੁੱਖਾਂ ਸੁੱਖਾਂ 'ਚ ਵੀ ਆਵਾਂ ਕਰਾਂਗੇ ਤੇ ਖੁੱਲ੍ਹ ਕੇ ਲੜਾਈ ਵੀ ਲੜਾਂਗੇ ਤੁਹਾਡੇ ਹੱਕਾਂ ਲਈ, ਵੋਟਾਂ ਤੋਂ ਬਿਨਾਂ। ਸੋ ਕੀ ਕਹਿੰਦੇ ਨੇ, ਇੱਕ ਹੋਰ ਕਮੈਂਟ ਆ ਰਿਹਾ, ਜ਼ਮੀਰ, ਹਾਂ ਹਾਂ ਹਾਂ, ਰੋਜ਼ ਲੋਕ ਵੱਡਾ ਕਾਫਲਾ। ਹਾਂ, ਹੁਣ ਗੇਮ ਤੁਹਾਡੇ ਪਾਲੇ 'ਚ ਦੁਕਾਨਦਾਰੋ, ਅਖੀਰ ਦੇ ਵਿੱਚ ਵੀ ਜ਼ਮੀਰਾਂ ਜਾਗਦੀਆਂ ਕਰਕੇ ਤੁਸੀਂ ਕਿੰਨਾ ਕੁ ਲਾਮਬੰਦ ਹੁੰਦੇ ਹੋ। ਕੋਈ ਦਿੱਕਤ ਨਹੀਂ ਏ, ਬੈਠਾਂਗੇ ਨਾਲ। ਹੁਣ ਇਹ ਹਿਸਾਬ ਲਾਓ ਵੀ ਇਹ GST ਵਾਲੇ ਤਾਂ ਆਪਣੇ ਇੱਥੋਂ ਵਾਲੇ ਨੇ ਤੇ ਆਪਣੇ ਘਰੇ ਆ ਕੇ ਪੈਂਦੇ ਨੇ। ਤੇ ਹਿੰਮਤ ਵੇਖੋ ਕਿਸਾਨਾਂ ਦੀ, ਏਕੇ ਦੀ ਹੈ ਨਾ, ਮੈਂ ਤੁਹਾਡਾ ਦਿਲ ਬਣਾ ਰਿਹਾ। ਤੇ ਦਿੱਲੀ ਜਾ ਕੇ ਮੋਦੀ ਦੀ ਨੱਕ 'ਚ ਦਮ ਕਰਤਾ ਤੇ ਉਹਨਾਂ ਮਾਫੀ ਮੰਗ ਕੇ ਕਿਹਾ ਵੀ ਆ ਵਾਸਤਾ ਰੱਬ ਦਾ ਜੇ, ਸਾਡੀ ਛੱਡੋ ਜਾਨ। ਨਾਲੇ ਕਹਿੰਦਾ ਵੀ ਭਾਈਓ ਭੈਣੋ ਮਾਫ ਕਰੋ, ਨਾਲੇ ਕਹਿੰਦਾ ਵੀ ਸਾਰੇ ਕਾਨੂੰਨ ਵਾਪਸ। ਹਾਂਜੀ, ਚਲੋ ਅਜੇ MSP ਦਾ ਮੁੱਦਾ ਵਗੈਰਾ ਕੋਈ ਖੜੀਆਂ ਨੇ ਗੱਲਾਂ, ਤੇ ਗੱਲ ਤਾਂ ਏਕੇ ਦੀ ਹੈ ਨਾ, ਏਕਾ ਹੀ ਤੁਸੀਂ ਨਾ ਕਰੋਗੇ ਤਾਂ ਹੁਣ ਅਸੀਂ ਲਾਂਗੜ ਕਸੀ ਫਿਰੀਏ ਵੀ ਅਸੀਂ ਦੁਕਾਨਦਾਰਾਂ ਦੇ ਹੱਕ 'ਚ ਜਾ ਕੇ ਧਰਨਾ ਲਾਣਾ ਹੈ।
ਬਿਲਕੁਲ ਨਹੀਂ ਗੱਲ ਬਣਨੀ। ਤੁਸੀਂ ਤਕੜੇ ਹੋ, ਪ੍ਰੋਗਰਾਮ ਰੱਖੋ, ਅਸੀਂ ਹਾਜ਼ਰ ਹਾਂ। ਬਿਲਕੁਲ ਕਿਸੇ ਨਾਲ ਕਿਸੇ ਤਰ੍ਹਾਂ ਦਾ ਕੋਈ ਧੱਕਾ ਨਹੀਂ ਹੋਣ ਦਿਆਂਗੇ। ਠਹਿ ਠੋਕ ਕੇ ਅੱਧੀ ਰਾਤ ਕੂ ਵੇਲੇ ਹਾਜ਼ਰ ਹਾਂ, ਨਾਲ ਆ, ਜਿੱਥੇ ਜਿਹਨੂੰ ਜਦੋਂ ਲੋੜ ਪੈ ਜੇ ਨਾਲ ਖੜੇ ਹਾਂ। ਸਿਹਤ ਲਗਭਗ ਗੁਰੂ ਮਹਾਰਾਜ ਦੀ ਕਿਰਪਾ ਸਦਕਾ 9 ਬਰ 9 ਹੈ। ਤੋ ਦਿਓ ਇਜਾਜ਼ਤ, ਫਿਰ ਮਿਲਾਂਗੇ ਆਪਾਂ। ਗੱਲਾਂ ਜਿੰਨੀਆਂ ਕੀਤੀਆਂ ਨੇ, ਧੰਨਵਾਦ। ਵੀਡੀਓ ਸ਼ੇਅਰ ਸ਼ੂਰ ਕਰਨ ਵਾਲੇ ਸਾਰਿਆਂ ਭਰਾਵਾਂ ਦਾ, ਕਮੈਂਟ ਕਰਨ ਵਾਲਾ ਧੰਨਵਾਦ।